ਸੁਮਨ ਤਿੰਨ ਸਾਲਾਂ ਤੋਂ ਆਪਣੇ ਪਤੀ ਦਾ ਇੰਤਜ਼ਾਰ ਕਰ ਰਹੀ ਸੀ। ਉਹ ਆਪਣੇ ਪਤੀ ਦੇ ਵਾਪਸ ਆਉਣ ਦੇ ਸੁਪਨੇ ਦੇਖ ਰਹੀ ਸੀ। ਜਦ ਉਸ ਦਾ ਪਤੀ ਵਾਪਸ ਆਇਆ ਤੇ ਜਦ ਉਸਨੇ ਆਪਣੇ ਘਰਦਿਆਂ ਨੂੰ ਆਪਣੀ ਤਿੰਨ ਸਾਲ ਦੀ ਸੱਚਾਈ ਬਾਰੇ ਦੱਸਿਆ ਤਾਂ ਉਸਦੇ ਘਰਦਿਆਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਤੇ ਸੁਮਨ ਦੇ ਤਾਂ ਪੈਰਾਂ ਥੱਲਿਓਂ ਜ਼ਮੀਨ ਹੀ ਨਿਕਲ ਗਈ ਸੀ। ਦੋਸਤੋ, ਪੂਰੀ ਕਹਾਣੀ ਅੰਤ ਤੱਕ ਜ਼ਰੂਰ ਸੁਣਿਓ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਹੁਣੇ ਸਬਸਕ੍ਰਾਈਬ ਵੀ ਕਰ ਲਿਓ। ਮਾਂ ਮਾਂ ਕਹਿ ਕੇ ਦੌੜਦਾ ਹੋਇਆ ਅਰਮਾਨ ਇੱਕ ਇੱਕ ਪੌੜੀ ਚੜ੍ਹਦਾ ਹੋਇਆ ਮਾਂ ਦੇ ਕਮਰੇ ਵਿੱਚ ਪਹੁੰਚਿਆ। ਮਾਂ ਮਾਂ ਦੇਖੋ, ਪਿਤਾ ਜੀ ਆ ਗਏ, ਤੇ ਬੜੇ ਹੀ ਉਤਸ਼ਾਹ ਦੇ ਨਾਲ ਆਪਣੀ ਮਾਂ ਦਾ ਹੱਥ ਫੜ ਕੇ ਥੱਲੇ ਲੈ ਗਿਆ। ਸੁਮਨ ਦਾ ਪਤੀ ਬਰਾਂਡੇ ਵਿੱਚ ਸਾਰੇ ਰਿਸ਼ਤੇਦਾਰਾਂ ਦੇ ਨਾਲ ਘਿਰਿਆ ਬੈਠਾ ਸੀ। ਸੁਮਨ ਦਾ ਬੇਟਾ ਆਪਣੀ ਮਾਂ ਦਾ ਹੱਥ ਛੁਡਾ ਕੇ ਭੱਜ ਕੇ ਆਪਣੇ ਪਿਤਾ ਜੀ ਦੇ ਕੋਲ ਬੈਠ ਗਿਆ। ਸੁਮਨ ਦੀਆਂ ਅੱਖਾਂ ਹੰਝੂਆਂ ਨਾਲ ਭਿੱਜੀਆਂ ਹੋਈਆਂ ਸੀ। ਅੱਜ ਪੂਰੇ ਤਿੰਨ ਸਾਲ ਬਾਅਦ ਉਸ ਦਾ ਪਤੀ ਅਮਰੀਕਾ ਚੋਂ ਵਾਪਸ ਆਇਆ ਸੀ। ਜਦ ਉਸ ਦਾ ਪਤੀ ਗਿਆ ਸੀ ਤਾਂ ਉਹ ਬਹੁਤ ਹੀ ਸਧਾਰਨ ਸੀ ਤੇ ਕਾਫੀ ਸਰਲ ਵਿਅਕਤੀ ਸੀ। ਅੱਜ ਉਸ ਦਾ ਪਤੀ ਇੱਕ ਨਵੇਂ ਹੀ ਰੂਪ ਵਿੱਚ ਦਿਖਾਈ ਦੇ ਰਿਹਾ ਸੀ। ਸੂਟ ਬੂਟ, ਟਾਈ, ਕਾਲਾ ਚਸ਼ਮਾ। ਪਹਿਲਾਂ ਕਿੱਥੇ ਉਸ ਦੇ ਵਾਲ ਹਮੇਸ਼ਾ ਖਿਲਰੇ ਹੋਏ ਰਹਿੰਦੇ ਸੀ ਤੇ ਜੇ ਕਿਤੇ ਸੁਮਨ ਸਵਾਰਨ ਦੀ ਕੋਸ਼ਿਸ਼ ਕਰਦੀ ਤਾਂ ਇਹ ਕਹਿ ਦਿੰਦਾ, ਰਹਿਣ ਦੇ, ਮੈਨੂੰ ਇਸ ਤਰ੍ਹਾਂ ਹੀ ਬਿਖਰੇ ਹੋਏ ਵਾਲ ਪਸੰਦ ਹੈ। ਹੁਣ ਉਸ ਵਿੱਚ ਕਾਫੀ ਬਦਲਾਅ ਆ ਚੁੱਕਿਆ ਸੀ। ਸੁਮਨ ਦਾ ਪਤੀ ਦੀਪਕ ਇੱਕ ਇੰਜੀਨੀਅਰ ਸੀ। ਉਹ ਹਮੇਸ਼ਾ ਹੀ ਅਮਰੀਕਾ ਜਾਣ ਦਾ ਸੁਪਨਾ ਦੇਖਦਾ ਸੀ। ਅਮਰੀਕਾ ਵਿੱਚ ਨੌਕਰੀ ਹਾਸਲ ਕਰਨ ਦੇ ਲਈ ਉਸਨੇ ਕਾਫੀ ਮਿਹਨਤ ਕੀਤੀ। ਪਰਮਾਤਮਾ ਦੀ ਕਿਰਪਾ ਨਾਲ ਇੱਕ ਦਿਨ ਉਹ ਸਫਲ ਵੀ ਹੋ ਗਿਆ। ਸੱਤ ਸਾਲ ਆਪਣੇ ਦੇਸ਼ ਵਿੱਚ ਨੌਕਰੀ ਕਰਨ ਤੋਂ ਬਾਅਦ ਜਦ ਅਮਰੀਕਾ ਤੋਂ ਆਫਰ ਆਇਆ ਤਾਂ ਉਹ ਬਹੁਤ ਜ਼ਿਆਦਾ ਖੁਸ਼ ਸੀ, ਕਿਉਂਕਿ ਉਸ ਦਾ ਸੁਪਨਾ ਪੂਰਾ ਹੋਣ ਜਾ ਰਿਹਾ ਸੀ। ਕੰਪਨੀ ਵਾਲੇ ਉਸ ਨੂੰ ਤਿੰਨ ਸਾਲ ਦੇ ਲਈ ਅਮਰੀਕਾ ਭੇਜ ਰਹੇ ਸੀ। ਜਿੱਥੇ ਦੀਪਕ ਖੁਸ਼ ਸੀ, ਉੱਥੇ ਉਸ ਦੀ ਪਤਨੀ ਦਾ ਮਨ ਬੈਠਾ ਜਾ ਰਿਹਾ ਸੀ। ਤਿੰਨ ਸਾਲ ਉਹ ਆਪਣੇ ਪਤੀ ਦੇ ਬਿਨਾਂ ਕਿਵੇਂ ਰਹੇਗੀ? ਉਹ ਇਕੱਲੀ ਨਹੀਂ ਸੀ ਜੋ ਆਪਣੇ ਪਤੀ ਦੇ ਨਾਲ ਚਲੀ ਜਾਂਦੀ। ਪੰਜ ਸਾਲ ਦਾ ਉਸ ਦਾ ਬੇਟਾ ਤੇ ਤਿੰਨ ਸਾਲ ਦੀ ਉਸ ਦੀ ਬੇਟੀ ਉਸ ਦੀ ਗੋਦ ਵਿੱਚ ਜੋ ਸੀ। ਦੀਪਕ ਨੇ ਉਸ ਨੂੰ ਸਮਝਾਉਂਦਿਆਂ ਹੋਇਆਂ ਕਿਹਾ, ਦੁਖੀ ਕਿਉਂ ਹੁੰਦੀ ਆ? ਇਸ ਤਰ੍ਹਾਂ ਤਾਂ ਨਹੀਂ ਆ ਕਿ ਮੈਂ ਤਿੰਨ ਸਾਲ ਬਾਅਦ ਹੀ ਘਰ ਵਾਪਸ ਆਵਾਂਗਾ। ਮੈਂ ਹਰੇਕ ਸਾਲ ਕੁਝ ਦਿਨਾਂ ਦੀ ਛੁੱਟੀ ਲੈ ਕੇ ਤੈਨੂੰ ਜ਼ਰੂਰ ਮਿਲਣ ਆਇਆ ਕਰਾਂਗਾ। ਮੈਨੂੰ ਵੀ ਕਿਹੜਾ ਤੁਹਾਡੇ ਬਿਨਾਂ ਚੈਨ ਆਉਣਾ। ਦੀਪਕ ਨੇ ਪਿਆਰ ਨਾਲ ਆਪਣੇ ਬੱਚਿਆਂ ਨੂੰ ਗਲ ਨਾਲ ਲਾਇਆ। ਆਪਣੇ ਪਤੀ ਦੀਆਂ ਗੱਲਾਂ ਸੁਣ ਸੁਮਨ ਨੂੰ ਵੀ ਥੋੜ੍ਹੀ ਰਾਹਤ ਮਿਲੀ। ਉਸਨੇ ਸੋਚਿਆ ਕਿ ਚੱਲ ਸਾਲ 'ਚ ਇੱਕ ਵਾਰ ਤਾਂ ਉਸਦਾ ਪਤੀ ਆਇਆ ਹੀ ਕਰੇਗਾ, ਉਹ ਵੀ ਤਾਂ ਮੈਨੂੰ ਓਨਾ ਹੀ ਪਿਆਰ ਕਰਦੇ ਆ ਜਿੰਨਾ ਕਿ ਮੈਂ। ਪਰ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਸੀ। ਜਿਵੇਂ ਦਾ ਉਸਨੇ ਕਿਹਾ ਸੀ ਉਸ ਤਰ੍ਹਾਂ ਦਾ ਕੁਝ ਨਾ ਹੋਇਆ। ਸਾਲ ਤਾਂ ਬਹੁਤ ਦੂਰ ਦੀ ਗੱਲ, ਉਸਨੂੰ ਗਿਆ ਹੋਇਆ ਪੂਰੇ ਤਿੰਨ ਸਾਲ ਹੋ ਗਏ ਸੀ। ਤਿੰਨ ਸਾਲ ਬਾਅਦ ਉਹ ਘਰ ਆਇਆ ਤੇ ਫੋਨ ਤੇ ਜਦ ਵੀ ਗੱਲ ਹੁੰਦੀ ਹਮੇਸ਼ਾ ਕੋਈ ਨਾ ਕੋਈ ਕੰਮ ਦੀ ਮਜਬੂਰੀ ਦਾ ਬਹਾਨਾ ਹੁੰਦਾ ਸੀ ਉਸ ਕੋਲ। ਦੀਪਕ ਉੱਠ ਕੇ ਆਪਣੀ ਪਤਨੀ ਦੇ ਕੋਲ ਆ ਕੇ ਖੜਾ ਹੋ ਗਿਆ। ਉਸਨੇ ਕਿਹਾ, ਕਿਵੇਂ ਆ ਸੁਮਨ? ਸੁਮਨ ਨੇ ਕਿਹਾ, ਮੈਂ ਠੀਕ ਹਾਂ, ਪਰ ਤੁਸੀਂ ਬਹੁਤ ਬਦਲ ਗਏ ਹੋ। ਮੈਨੂੰ ਤਾਂ ਇਸ ਤਰ੍ਹਾਂ ਲੱਗ ਰਿਹਾ ਕਿ ਮੇਰੇ ਸਾਹਮਣੇ ਤੁਸੀਂ ਨਹੀਂ ਸਗੋਂ ਕੋਈ ਹੋਰ ਖੜਾ। ਇੰਨੇ ਨੂੰ ਸੁਮਨ ਦਾ ਬੇਟਾ ਵੀ ਉੱਥੇ ਆ ਗਿਆ। ਕਹਿਣ ਲੱਗਾ, ਪਾਪਾ, ਮਾਂ ਤਾਂ ਹਮੇਸ਼ਾ ਤੁਹਾਨੂੰ ਯਾਦ ਕਰਕੇ ਰੋਂਦੀ ਰਹਿੰਦੀ ਹੈ। ਮੈਂ ਉਹਨਾਂ ਨੂੰ ਬਹੁਤ ਸਮਝਾਉਣਾ, ਪਰ ਉਹ ਮੇਰੀ ਗੱਲ ਮੰਨਦੇ ਹੀ ਨਹੀਂ। ਉਸਨੇ ਆਪਣੇ ਬੇਟੇ ਦੀ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ, ਜਿਵੇਂ ਉਹ ਆਪਣੇ ਬੇਟੇ ਦੀ ਗੱਲ ਨੂੰ ਟਾਲਣਾ ਚਾਹੁੰਦਾ ਹੋਵੇ। ਅਚਾਨਕ ਉਸਨੇ ਆਪਣੀ ਪਤਨੀ ਨੂੰ ਕਿਹਾ, ਸੁਮਨ, ਮੈਨੂੰ ਬਹੁਤ ਭੁੱਖ ਲੱਗੀ ਹੈ, ਕੀ ਤੂੰ ਮੈਨੂੰ ਕੁਝ ਖਵਾਵੇਂਗੀ ਨਹੀਂ? ਸੁਮਨ ਨੇ ਕਿਹਾ, ਨਹੀਂ ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ, ਤੁਸੀਂ ਜਲਦੀ ਨਹਾ ਲਓ, ਮੈਂ ਖਾਣਾ ਲਾ ਦਿੰਦੀ ਹਾਂ। ਨਹਾ ਕੇ ਦੀਪਕ ਆਪਣੇ ਮਾਤਾ-ਪਿਤਾ ਦੇ ਕੋਲ ਜਾ ਕੇ ਬੈਠ ਗਿਆ। ਇੰਨੇ ਨੂੰ ਸੁਮਨ ਨੇ ਸਾਰਿਆਂ ਦਾ ਖਾਣਾ ਲਗਾ ਦਿੱਤਾ। ਅੱਜ ਸਾਰਿਆਂ ਨੇ ਮਿਲ ਕੇ ਖਾਣਾ ਖਾਧਾ। ਇੰਨੀਆਂ ਗੱਲਾਂ ਸੀ ਕਿ ਖਤਮ ਹੋਣ ਦਾ ਨਾਮ ਹੀ ਨਹੀਂ ਲੈ ਰਹੀਆਂ ਸੀ। ਪੂਰਾ ਦਿਨ ਬੀਤ ਗਿਆ, ਪਰ ਸੁਮਨ ਤੇ ਦੀਪਕ ਨੂੰ ਗੱਲ ਕਰਨ ਦਾ ਕੋਈ ਮੌਕਾ ਨਹੀਂ ਮਿਲ ਸਕਿਆ। ਰਾਤ ਦੇ ਸਮੇਂ ਪਿਤਾ ਜੀ ਨੇ ਦੀਪਕ ਨੂੰ ਕਿਹਾ, ਬੇਟਾ, ਤੂੰ ਜਾ ਕੇ ਆਰਾਮ ਕਰ ਲੈ, ਵਿਚਾਰੀ ਸਾਡੀ ਨੂੰਹ ਵੀ ਪਿਛਲੇ ਤਿੰਨ ਸਾਲਾਂ ਤੋਂ ਤੇਰੇ ਇੰਤਜ਼ਾਰ ਵਿੱਚ ਘੁਲੀ ਜਾ ਰਹੀ ਹੈ। ਉਸਨੇ ਕਿਹਾ, ਪਿਤਾ ਜੀ, ਮੈਂ ਜਾ ਰਿਹਾ। ਇਹ ਕਹਿ ਕੇ ਉੱਠ ਖੜਾ ਹੋਇਆ ਤੇ ਆਪਣੇ ਕਮਰੇ ਵੱਲ ਨੂੰ ਜਾਣ ਲੱਗਾ। ਸੁਮਨ ਬਹੁਤ ਹੀ ਬੇਸਬਰੀ ਨਾਲ ਆਪਣੇ ਪਤੀ ਦਾ ਇੰਤਜ਼ਾਰ ਕਰ ਰਹੀ ਸੀ। ਜਦੋਂ ਆਪਣੇ ਪਤੀ ਨੂੰ ਇਕੱਲੇ ਵਿੱਚ ਮਿਲੀ ਤਾਂ ਉਸਦੇ ਗਲੇ ਲੱਗ ਕੇ ਫੁੱਟ-ਫੁੱਟ ਕੇ ਰੋਣ ਲੱਗੀ। ਉਸਨੇ ਕਿਹਾ, ਤੁਸੀਂ ਨਹੀਂ ਜਾਣਦੇ ਇਹ ਤਿੰਨ ਸਾਲ ਮੈਂ ਤੁਹਾਡੇ ਬਿਨਾਂ ਕਿਵੇਂ ਕੱਢੇ। ਆਪਣੀ ਪਤਨੀ ਦੀ ਇਹ ਗੱਲ ਸੁਣ ਕੇ ਵੀ ਦੀਪਕ ਦੇ ਚਿਹਰੇ ਤੇ ਕੋਈ ਹਾਵ-ਭਾਵ ਨਹੀਂ ਦਿਸੇ। ਅਚਾਨਕ ਇਹ ਸਭ ਦੇਖ ਕੇ ਸੁਮਨ ਨੇ ਆਪਣੇ ਪਤੀ ਨੂੰ ਸਵਾਲ ਕੀਤਾ, ਕੀ ਗੱਲ ਹੋਈ? ਤੁਸੀਂ ਇੱਥੇ ਆ ਕੇ ਖੁਸ਼ ਨਹੀਂ? ਹੁਣ ਤਾਂ ਤੁਹਾਡਾ ਸੁਪਨਾ ਵੀ ਪੂਰਾ ਹੋ ਚੁੱਕਿਆ। ਉਸ ਤੋਂ ਬਾਅਦ ਤਾਂ ਉਸਨੇ ਸਵਾਲਾਂ ਦੀ ਝੜੀ ਹੀ ਲਗਾ ਦਿੱਤੀ। ਉਸਦਾ ਪਤੀ ਉਸ ਤੋਂ ਥੋੜ੍ਹਾ ਦੂਰ ਹੋ ਕੇ ਬੈਠ ਗਿਆ। ਉਸਨੇ ਕਿਹਾ, ਸੁਮਨ, ਸਭ ਤੋਂ ਪਹਿਲਾਂ ਮੈਂ ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨਾ ਚਾਹੁੰਦਾ। ਸੁਮਨ ਦੇ ਮਨ ਵਿੱਚ ਇੱਕ ਅਣਜਾਣ ਜਿਹਾ ਡਰ ਪੈ ਗਿਆ, ਕਿਉਂਕਿ ਉਸਦੇ ਪਤੀ ਦਾ ਰਵੱਈਆ ਕਾਫੀ ਬਦਲਿਆ ਹੋਇਆ ਲੱਗ ਰਿਹਾ ਸੀ। ਆਖਰ ਉਸਨੇ ਆਪਣੇ ਪਤੀ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਇੱਕ ਸਵਾਲ ਕੀਤਾ, ਕੀ ਹੋਇਆ? ਕੋਈ ਪਰੇਸ਼ਾਨੀ ਵਾਲੀ ਗੱਲ ਹੈ? ਉਸਦਾ ਪਤੀ ਉਸਦੇ ਨਾਲ ਅੱਖਾਂ ਨਹੀਂ ਮਿਲਾ ਪਾ ਰਿਹਾ ਸੀ। ਉਸਨੇ ਆਪਣੀਆਂ ਨਜ਼ਰਾਂ ਘੁਮਾ ਲਈਆਂ। ਉਸਨੇ ਕਿਹਾ, ਸੁਮਨ, ਮੈਂ ਅਮਰੀਕਾ ਵਿੱਚ ਦੂਜਾ ਵਿਆਹ ਕਰਵਾ ਲਿਆ। ਅਸੀਂ ਦੋਨੋਂ ਇੱਕ ਹੀ ਕੰਪਨੀ ਵਿੱਚ ਕੰਮ ਕਰਦੇ ਹਾਂ ਤੇ ਇਹ ਗੱਲ ਦੋਵੇਂ ਚੰਗੇ ਤਰੀਕੇ ਨਾਲ ਜਾਣਦੇ ਹਾਂ ਕਿ ਹਮੇਸ਼ਾ ਮੈਂ ਅਮਰੀਕਾ ਵਿੱਚ ਹੀ ਸੈਟਲ ਹੋਣਾ ਚਾਹੁੰਦਾ ਸੀ, ਪਰ ਫਿਰ ਵੀ ਮੈਂ ਇਹ ਮਨ ਬਣਾ ਲਿਆ ਸੀ ਕਿ ਤਿੰਨ ਸਾਲ ਦਾ ਕੰਟਰੈਕਟ ਪੂਰਾ ਕਰਨ ਤੋਂ ਬਾਅਦ ਮੈਂ ਇੰਡੀਆ ਵਿੱਚ ਸੈਟਲ ਹੋ ਜਾਵਾਂਗਾ। ਇਹ ਕਹਿੰਦੇ ਕਹਿੰਦੇ ਉਹ ਰੁਕ ਗਿਆ। ਉਸਨੇ ਆਪਣੀ ਪਤਨੀ ਦਾ ਹੱਥ ਫੜਿਆ ਤੇ ਕਹਿਣ ਲੱਗਾ, ਤੂੰ ਸੁਣ ਰਹੀ ਹੈ ਨਾ? ਸੁਮਨ ਨੇ ਆਪਣਾ ਹੱਥ ਪਿੱਛੇ ਖਿੱਚ ਲਿਆ ਤੇ ਕਿਹਾ, ਸੁਣ ਰਹੀ ਹਾਂ। ਉਸ ਤੋਂ ਬਾਅਦ ਦੀਪਕ ਨੇ ਅੱਗੇ ਕਹਿਣਾ ਸ਼ੁਰੂ ਕੀਤਾ, ਬਿਨਾਂ ਇਹ ਧਿਆਨ ਦਿੱਤਿਆਂ ਕਿ ਉਸ ਦੀ ਪਤਨੀ ਦਾ ਚਿਹਰਾ ਪੀਲਾ ਪੈ ਗਿਆ ਸੀ। ਉਸਨੇ ਦੱਸਿਆ ਕਿ ਕਦੋਂ ਕੰਮ ਕਰਦੇ ਕਰਦੇ ਅਸੀਂ ਦੋਨੋਂ ਇੱਕ ਦੂਜੇ ਦੇ ਕਰੀਬ ਆ ਗਏ, ਪਤਾ ਹੀ ਨਹੀਂ ਲੱਗਿਆ। ਸਾਡਾ ਇੱਕ ਦੂਜੇ ਦੇ ਬਿਨਾਂ ਕਦੋਂ ਰਹਿਣਾ ਮੁਸ਼ਕਲ ਹੋ ਗਿਆ ਤੇ ਫਿਰ ਅਸੀਂ ਵਿਆਹ ਵੀ ਕਰਵਾ ਲਿਆ। ਸਾਡੀ ਇੱਕ ਬੱਚੀ ਹੈ।
ਸੁਮਨ ਸੁੰਨ ਬੈਠੀ ਆਪਣੇ ਪਤੀ ਦੀਆਂ ਗੱਲਾਂ ਸੁਣੀ ਜਾ ਰਹੀ ਸੀ। ਸੋਚ ਰਹੀ ਸੀ ਕਿ ਇਹ ਉਹੀ ਆਦਮੀ ਆ ਜਿਸ ਦੇ ਇੰਤਜ਼ਾਰ ਵਿੱਚ ਮੈਂ ਤਿੰਨ ਸਾਲ ਤੜਫ-ਤੜਫ ਕੇ ਗੁਜ਼ਾਰੇ। ਇਹ ਸੋਚ ਕੇ ਕਿ ਮੇਰਾ ਪਤੀ ਵਾਪਸ ਆਵੇਗਾ ਤੇ ਫਿਰ ਮੈਂ ਉਸ ਨੂੰ ਕਿਤੇ ਵੀ ਨਹੀਂ ਜਾਣ ਦੇਵਾਂਗੀ। ਸੁਮਨ ਵਿਚਾਰੀ ਉਸ ਦਾ ਇੰਤਜ਼ਾਰ ਕਰਦੀ ਰਹੀ ਤੇ ਉਸ ਦਾ ਪਤੀ ਅਮਰੀਕਾ ਵਿੱਚ ਆਪਣੀ ਨਵੀਂ ਦੁਨੀਆ ਵਸਾ ਚੁੱਕਿਆ ਸੀ, ਜਿਸ ਵਿੱਚ ਉਸ ਦੇ ਤੇ ਉਸ ਦੇ ਬੱਚਿਆਂ ਦੇ ਲਈ ਕੋਈ ਵੀ ਜਗ੍ਹਾ ਨਹੀਂ ਬਚੀ ਸੀ। ਅਚਾਨਕ ਦੀਪਕ ਨੇ ਫਿਰ ਸਵਾਲ ਕੀਤਾ, ਸੁਮਨ, ਸੁਮਨ, ਤੂੰ ਸੁਣ ਰਹੀ ਹੈ ਨਾ ਮੈਂ ਕੀ ਕਹਿ ਰਿਹਾ? ਉਸਨੇ ਆਪਣੀ ਪਤਨੀ ਨੂੰ ਹੌਲੀ ਜਿਹੀ ਹਿਲਾਉਂਦਿਆਂ ਹੋਇਆਂ ਕਿਹਾ। ਸੁਮਨ ਆਪਣੀ ਸੋਚ ਦੇ ਦਾਇਰੇ ਤੋਂ ਬਾਹਰ ਆਈ। ਉਸਨੇ ਕਿਹਾ, ਮੇਰੇ ਹੁੰਦਿਆਂ ਹੋਇਆਂ ਤੁਸੀਂ ਉੱਥੇ ਦੂਜਾ ਘਰ ਵਸਾ ਲਿਆ, ਤੁਹਾਨੂੰ ਮੇਰਾ ਥੋੜ੍ਹਾ ਬਹੁਤਾ ਖਿਆਲ ਵੀ ਨਹੀਂ ਆਇਆ। ਤੁਹਾਡੇ ਦੋ ਛੋਟੇ ਬੱਚੇ ਆ, ਤੁਸੀਂ ਉਹਨਾਂ ਨੂੰ ਵੀ ਭੁੱਲ ਗਏ। ਤੁਸੀਂ ਇਹ ਵੀ ਭੁੱਲ ਗਏ ਕਿ ਬਿਨਾਂ ਬਾਪ ਤੋਂ ਮੈਂ ਉਹਨਾਂ ਨੂੰ ਕਿਵੇਂ ਪਾਲਾਂਗੀ। ਉਹਨਾਂ ਬੱਚਿਆਂ ਨੂੰ ਮੈਂ ਕੀ ਜਵਾਬ ਦੇਵਾਂਗੀ ਕਿ ਉਹਨਾਂ ਦਾ ਬਾਪ ਉਹਨਾਂ ਨੂੰ ਕਿਉਂ ਛੱਡ ਕੇ ਚਲਾ ਗਿਆ। ਹੁਣ ਦੀਪਕ ਚੁੱਪਚਾਪ ਬੈਠਾ ਆਪਣੀ ਪਤਨੀ ਦੀਆਂ ਗੱਲਾਂ ਸੁਣ ਰਿਹਾ ਸੀ। ਉਸਦੇ ਕੋਲ ਕੋਈ ਜਵਾਬ ਨਹੀਂ ਬਚਿਆ ਸੀ। ਸੁਮਨ ਨੇ ਕਿਹਾ, ਤੁਸੀਂ ਮੇਰੇ ਤੇ ਬਹੁਤ ਅਹਿਸਾਨ ਕੀਤੇ, ਅੱਜ ਇੱਕ ਅਹਿਸਾਨ ਹੋਰ ਕਰ ਦਿਓ। ਸੁਮਨ ਦੀਆਂ ਅੱਖਾਂ ਵਿੱਚ ਨਫ਼ਰਤ ਸੀ। ਦੀਪਕ ਨੇ ਆਪਣੀ ਪਤਨੀ ਦੀਆਂ ਅੱਖਾਂ ਵਿੱਚ ਦੇਖਦੇ ਹੋਏ ਕਿਹਾ, ਕਿਹੜਾ ਅਹਿਸਾਨ? ਸੁਮਨ ਨੇ ਕਿਹਾ, ਤੁਸੀਂ ਹੁਣੇ ਇਸ ਕਮਰੇ ਚੋਂ ਬਾਹਰ ਚਲੇ ਜਾਓ, ਮੈਨੂੰ ਕੁਝ ਸਮੇਂ ਲਈ ਇਕੱਲਾ ਛੱਡ ਦਿਓ। ਸੁਮਨ ਦੇ ਇੰਨਾ ਕਹਿਣ ਤੇ ਦੀਪਕ ਚੁੱਪ ਕਰਕੇ ਕਮਰੇ ਤੋਂ ਬਾਹਰ ਚਲਾ ਗਿਆ। ਉਸ ਦੇ ਬਾਹਰ ਜਾਂਦੇ ਹੀ ਸੁਮਨ ਕਮਰੇ ਦਾ ਦਰਵਾਜ਼ਾ ਬੰਦ ਕਰ ਲੈਂਦੀ ਹੈ ਤੇ ਮੁਰਦਿਆਂ ਵਾਂਗੂ ਬੈੱਡ ਤੇ ਪੈ ਜਾਂਦੀ ਹੈ। ਉਸ ਦੀਆਂ ਅੱਖਾਂ 'ਚੋਂ ਲਗਾਤਾਰ ਹੰਝੂ ਵਹਿ ਰਹੇ ਸੀ। ਸੋਚ ਰਹੀ ਸੀ ਕਿ ਆਖਰ ਇਹ ਦਿਨ ਹੀ ਦੇਖਣ ਲਈ ਮੈਂ ਜਿਉਂਦੀ ਸੀ। ਸਾਰੀ ਰਾਤ ਰੋਂਦੀ ਰਹੀ। ਉਸ ਦੀਆਂ ਅੱਖਾਂ ਵਿੱਚ ਇੱਕ ਮਿੰਟ ਲਈ ਵੀ ਨੀਂਦ ਨਹੀਂ ਆਈ ਸੀ। ਰਾਤ ਨੂੰ ਬਹੁਤ ਵੱਡਾ ਤੂਫਾਨ ਉਸ ਦੀ ਜ਼ਿੰਦਗੀ ਵਿੱਚੋਂ ਗੁਜ਼ਰ ਚੁੱਕਿਆ ਸੀ ਤੇ ਜਾਂਦੇ-ਜਾਂਦੇ ਉਸ ਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਤਹਿਸ-ਨਹਿਸ ਕਰ ਚੁੱਕਿਆ ਸੀ। ਸਵੇਰ ਤੱਕ ਉਸਨੇ ਆਪਣੇ ਮਨ ਨੂੰ ਕਠੋਰ ਕਰ ਲਿਆ ਤੇ ਮਨ ਹੀ ਮਨ ਇਹ ਫੈਸਲਾ ਕੀਤਾ ਕਿ ਹੁਣ ਉਹ ਰੋਵੇਗੀ ਨਹੀਂ। ਕੀ ਹੋਇਆ ਜੇ ਜਿਉਣ ਦਾ ਸਹਾਰਾ ਉਸਦਾ ਪਤੀ ਉਸ ਤੋਂ ਦੂਰ ਜਾ ਚੁੱਕਿਆ? ਆਖਿਰ ਆਪਣੀ ਮਾਸੂਮ ਬੱਚਿਆਂ ਦਾ ਸਹਾਰਾ ਤਾਂ ਉਸਨੂੰ ਬਣਨਾ ਹੀ ਪੈਣਾ ਸੀ। ਉਸਨੇ ਹੌਲੀ ਜਿਹੀ ਆਪਣੇ ਬੱਚਿਆਂ ਦੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ। ਦੋਨੋਂ ਬੱਚੇ ਬਹੁਤ ਹੀ ਬੇਫਿਕਰ ਹੋ ਕੇ ਸੌਂ ਰਹੇ ਸੀ। ਇਹ ਕੌੜੇ ਸੱਚ ਤੋਂ ਅਣਜਾਣ ਕਿ ਉਹਨਾਂ ਦਾ ਪਿਤਾ ਆਇਆ ਤਾਂ ਹੈ, ਪਰ ਉਹਨਾਂ ਦੇ ਨਾਲ ਰਹਿਣ ਦੇ ਲਈ ਨਹੀਂ, ਬਲਕਿ ਉਹਨਾਂ ਨੂੰ ਹਮੇਸ਼ਾ ਦੇ ਲਈ ਛੱਡ ਕੇ ਜਾਣ ਦੇ ਲਈ। ਆਪਣੇ ਪਤੀ ਨੂੰ ਆਪਣੇ ਬੱਚਿਆਂ ਦੇ ਨਾਲ ਸੌਂਦਿਆਂ ਵੇਖ ਉਸਦੇ ਮਨ ਵਿੱਚ ਇੱਕ ਹੌਂਕਾ ਨਿਕਲਿਆ। ਉਸ ਦੀਆਂ ਅੱਖਾਂ ਫਿਰ ਭਿੱਜ ਗਈਆਂ, ਜਿਸ ਨੂੰ ਉਸਨੇ ਰੋਕਣ ਦੀ ਕੋਸ਼ਿਸ਼ ਕੀਤੀ। ਸਵੇਰੇ ਨਾਸ਼ਤੇ ਦੇ ਸਮੇਂ ਇਹ ਗੱਲ ਉਸਨੇ ਆਪਣੇ ਮਾਤਾ-ਪਿਤਾ ਨੂੰ ਵੀ ਦੱਸ ਦਿੱਤੀ ਸੀ ਕਿ ਮੈਂ ਅਮਰੀਕਾ ਵਿੱਚ ਦੂਜਾ ਵਿਆਹ ਕਰਵਾ ਲਿਆ। ਇਹ ਗੱਲ ਸੁਣਦਿਆਂ ਦੀਪਕ ਦੇ ਪਿਤਾ ਦਾ ਗੁੱਸਾ ਤਾਂ ਸੱਤਵੇਂ ਅਸਮਾਨ ਨੂੰ ਛੂਹ ਰਿਹਾ ਸੀ। ਉਸਨੇ ਕਿਹਾ, ਅਸੀਂ ਤੈਨੂੰ ਇਸ ਲਈ ਪਾਲ ਪਲੋਸ ਕੇ ਵੱਡਾ ਕੀਤਾ ਸੀ, ਤੈਨੂੰ ਇੱਕ ਵਾਰ ਵੀ ਆਪਣੀ ਪਤਨੀ ਤੇ ਆਪਣੇ ਬੱਚਿਆਂ ਦਾ ਖਿਆਲ ਨਹੀਂ ਆਇਆ।
ਜੇ ਦੂਜਾ ਵਿਆਹ ਕਰਵਾ ਕੇ ਉੱਥੇ ਹੀ ਰਹਿਣ ਦਾ ਮਨ ਬਣਾ ਲਿਆ ਸੀ, ਫਿਰ ਇੱਥੇ ਕੀ ਕਰਨ ਆਇਆ ਸੀ? ਫੋਨ ਕਰਕੇ ਹੀ ਦੱਸ ਦਿੰਦਾ, ਅਸੀਂ ਇਹ ਮੰਨ ਲੈਂਦੇ ਕਿ ਸਾਡਾ ਬੇਟਾ ਮਰ ਗਿਆ। ਪਿਤਾ ਜੀ ਦੇ ਹੱਥ ਪੈਰ ਕੰਬਣ ਲੱਗ ਪਏ ਸੀ ਤੇ ਫਿਰ ਕੁਰਸੀ ਦਾ ਸਹਾਰਾ ਲੈਂਦਿਆਂ ਉਹ ਉੱਥੇ ਹੀ ਬੈਠ ਗਏ। ਉਹਨਾਂ ਨੇ ਆਪਣਾ ਸਿਰ ਫੜ ਲਿਆ ਤੇ ਮਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਸੀ। ਬੇਟਾ, ਇਹ ਤੂੰ ਕੀ ਕਰ ਦਿੱਤਾ? ਇਹ ਕਹਿੰਦੇ ਹੋਏ ਉਹ ਆਪਣੇ ਪਤੀ ਨੂੰ ਸੰਭਾਲਣ ਲੱਗੀ। ਦੀਪਕ ਇੱਕ ਹਫ਼ਤੇ ਲਈ ਉੱਥੇ ਰੁਕਿਆ। ਉਸਨੇ ਆਪਣੇ ਕੁਝ ਜ਼ਰੂਰੀ ਕੰਮ ਖਤਮ ਕੀਤੇ ਤੇ ਹਮੇਸ਼ਾ ਹਮੇਸ਼ਾ ਲਈ ਅਮਰੀਕਾ ਚਲਾ ਗਿਆ। ਜਾਂਦੇ ਜਾਂਦੇ ਉਸਨੇ ਇਹੀ ਗੱਲ ਕਹੀ ਕਿ ਮੈਂ ਪੈਸੇ ਭੇਜਦਾ ਰਵਾਂਗਾ, ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਆਵੇਗੀ। ਸੁਮਨ ਨੇ ਗੁੱਸੇ ਹੁੰਦਿਆਂ ਕਿਹਾ ਕਿ ਸਭ ਕੁਝ ਪੈਸਾ ਹੀ ਹੁੰਦਾ ਹੈ। ਪੈਸੇ ਦੇ ਕੇ ਤੁਸੀਂ ਸਾਡੇ ਪ੍ਰਤੀ ਆਪਣੀ ਜ਼ਿੰਮੇਵਾਰੀ ਨੂੰ ਪੂਰਾ ਕਰ ਲੈਣਾ ਚਾਹੁੰਦੇ ਹੋ। ਸਾਨੂੰ ਤੁਹਾਡੇ ਪੈਸਿਆਂ ਦੀ ਕੋਈ ਜ਼ਰੂਰਤ ਨਹੀਂ। ਦੀਪਕ ਚੁੱਪਚਾਪ ਉੱਥੋਂ ਜਾਣ ਲੱਗਿਆ। ਜਿਵੇਂ-ਜਿਵੇਂ ਉਸਦੇ ਕਦਮ ਅੱਗੇ ਵਧ ਰਹੇ ਸੀ, ਸੁਮਨ ਨੂੰ ਆਪਣੇ ਦਿਲ ਦੇ ਹਜ਼ਾਰਾਂ ਟੁਕੜੇ ਹੁੰਦੇ ਹੋਏ ਦਿਖਾਈ ਦੇ ਰਹੇ ਸੀ। ਉਸਦਾ ਮਨ ਕਰ ਰਿਹਾ ਸੀ ਕਿ ਉਹ ਆਪਣੇ ਪਤੀ ਨੂੰ ਭੱਜ ਕੇ ਰੋਕ ਲਵੇ ਤੇ ਉਸ ਨੂੰ ਕਦੇ ਵੀ ਆਪਣੇ ਤੋਂ ਦੂਰ ਨਾ ਹੋਣ ਦੇਵੇ। ਪਰ ਇਸ ਸਭ ਦੇ ਲਈ ਬਹੁਤ ਦੇਰ ਹੋ ਚੁੱਕੀ ਸੀ। ਉਸ ਦਾ ਪਤੀ ਜਾ ਚੁੱਕਿਆ ਸੀ। ਦੀਪਕ ਦੇ ਜਾਣ ਤੋਂ ਬਾਅਦ ਪਿਤਾ ਜੀ ਭਰੇ ਹੋਏ ਮਨ ਦੇ ਨਾਲ ਆਪਣੀ ਨੂੰਹ ਦੇ ਕੋਲ ਗਏ ਤੇ ਉਸ ਦੇ ਸਿਰ ਤੇ ਹੱਥ ਫੇਰਦਿਆਂ ਹੋਇਆਂ ਕਹਿਣ ਲੱਗੇ, ਬੇਟੀ, ਤੂੰ ਫਿਕਰ ਨਾ ਕਰ, ਤੇਰਾ ਬਾਪ ਹਜੇ ਜਿਉਂਦਾ ਹੈ। ਮੇਰੇ ਬੇਟੇ ਨੇ ਤੇਰੇ ਨਾਲ ਜੋ ਕੁਝ ਵੀ ਕੀਤਾ, ਉਸ ਸਭ ਦੀ ਸਜ਼ਾ ਪਰਮਾਤਮਾ ਉਸ ਨੂੰ ਜ਼ਰੂਰ ਦੇਵੇਗਾ। ਉਸ ਨੂੰ ਉਸ ਦੇ ਕੀਤੇ ਦੀ ਸਜ਼ਾ ਜ਼ਰੂਰ ਮਿਲੇਗੀ। ਸੁਮਨ ਦਾ ਤਾਂ ਜਿਵੇਂ ਮੂੰਹ ਹੀ ਬੰਦ ਹੋ ਗਿਆ ਹੋਵੇ। ਉਹ ਜ਼ਿਆਦਾ ਗੱਲ ਨਹੀਂ ਕਰਦੀ ਸੀ। ਉਸਨੇ ਆਪਣਾ ਸਾਰਾ ਧਿਆਨ ਆਪਣੇ ਬੱਚਿਆਂ ਦੀ ਜ਼ਿੰਦਗੀ ਸਵਾਰਨ ਤੇ ਬੁੱਢੇ ਸੱਸ ਸਹੁਰੇ ਦੀ ਸੇਵਾ ਵਿੱਚ ਲਗਾ ਦਿੱਤਾ। ਮਨ੍ਹਾ ਕਰਨ ਦੇ ਬਾਵਜੂਦ ਵੀ ਦੀਪਕ ਹਰ ਮਹੀਨੇ ਪੈਸੇ ਭੇਜ ਦਿੰਦਾ ਸੀ, ਜਿਨ੍ਹਾਂ ਪੈਸਿਆਂ ਨੂੰ ਪਿਤਾ ਜੀ ਕਦੇ ਇਸਤੇਮਾਲ ਹੀ ਨਹੀਂ ਕਰਦੇ ਸੀ ਤੇ ਬੈਂਕ ਵਿੱਚ ਜਮ੍ਹਾਂ ਕਰਵਾ ਦਿੰਦੇ ਸੀ। ਪਿਤਾ ਜੀ ਦੀ ਪੈਨਸ਼ਨ ਤੇ ਕਿਰਾਏ ਦੇ ਘਰ ਖਰਚ ਨਾਲ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਚੱਲ ਜਾਂਦਾ ਸੀ। ਖਾਲੀ ਸਮੇਂ ਵਿੱਚ ਪਿਤਾ ਜੀ ਟਿਊਸ਼ਨ ਵੀ ਪੜ੍ਹਾਉਣ ਲੱਗ ਪਏ ਸੀ। ਸੁਮਨ ਨੇ ਗ੍ਰੈਜੂਏਸ਼ਨ ਤੱਕ ਪੜ੍ਹਾਈ ਕੀਤੀ ਸੀ। ਪਿਤਾ ਜੀ ਦੀਆਂ ਕੋਸ਼ਿਸ਼ਾਂ ਦੇ ਨਾਲ ਉਸ ਨੂੰ ਵੀ ਇੱਕ ਛੋਟੀ ਜਿਹੀ ਨੌਕਰੀ ਮਿਲ ਗਈ। ਨੌਕਰੀ ਮਿਲਣ ਤੇ ਘਰ ਦੀ ਸਥਿਤੀ ਵਿੱਚ ਹੋਰ ਵੀ ਸੁਧਾਰ ਆ ਗਿਆ ਸੀ। ਦੇਖਦਿਆਂ ਹੀ ਦੇਖਦਿਆਂ ਦਸ ਸਾਲ ਦਾ ਲੰਬਾ ਸਮਾਂ ਬੀਤ ਗਿਆ। ਸੁਮਨ ਦੇ ਬੇਟੇ ਨੇ ਵੀ ਆਪਣੇ ਪਿਤਾ ਦੀ ਤਰ੍ਹਾਂ ਇੰਜੀਨੀਅਰਿੰਗ ਕਰ ਲਈ ਸੀ ਤੇ ਉਸ ਨੂੰ ਚੰਗੀ ਕੰਪਨੀ ਵਿੱਚ ਨੌਕਰੀ ਵੀ ਮਿਲ ਗਈ ਸੀ। ਸੁਮਨ ਦੀ ਬੇਟੀ ਵੀ ਬੀਐਡ ਦੀ ਤਿਆਰੀ ਕਰ ਰਹੀ ਸੀ। ਇਸ ਦੌਰਾਨ ਦੀਪਕ ਨੇ ਇੱਕ ਵਾਰ ਵੀ ਘਰ ਫੋਨ ਨਹੀਂ ਕੀਤਾ। ਬਸ ਹਰ ਮਹੀਨੇ ਪੈਸੇ ਭੇਜਦਾ ਰਹਿੰਦਾ ਸੀ ਤੇ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ ਸੀ। ਸਮੇਂ ਦੇ ਨਾਲ-ਨਾਲ ਬੇਟੀ ਨੇ ਐਮਐਸਸੀ ਦੇ ਨਾਲ ਬੀਐਡ ਵੀ ਕੰਪਲੀਟ ਕਰ ਲਈ। ਪਿਤਾ ਜੀ ਉਸ ਦਾ ਵਿਆਹ ਕਰ ਦੇਣਾ ਚਾਹੁੰਦੇ ਸੀ ਕਿਉਂਕਿ ਉਹਨਾਂ ਦੀ ਉਮਰ ਕਾਫੀ ਹੋ ਗਈ ਸੀ। ਆਪਣੇ ਜਿਉਂਦੇ ਜੀ ਉਹ ਆਪਣੀ ਪੋਤੀ ਦੇ ਹੱਥ ਪੀਲੇ ਕਰ ਦੇਣਾ ਚਾਹੁੰਦੇ ਸੀ।
ਇਸ ਦੌਰਾਨ ਸੁਮਨ ਵੀ ਆਪਣੀ ਮਿਹਨਤ ਦੇ ਬਲਬੂਤੇ ਕਰਕੇ ਉੱਚੇ ਅਹੁਦੇ ਤੇ ਪਹੁੰਚ ਗਈ ਸੀ। ਉਹ ਆਪਣੇ ਆਪ ਨੂੰ ਕੰਮਾਂ ਕਾਰਾਂ ਤੇ ਆਪਣੇ ਬੱਚਿਆਂ ਦੇ ਵਿੱਚ ਉਲਝਾ ਕੇ ਰੱਖਦੀ। ਇਕੱਲਾਪਣ ਕਦੇ-ਕਦੇ ਉਸ ਨੂੰ ਬੁਰੀ ਤਰ੍ਹਾਂ ਸਤਾਉਂਦਾ ਸੀ। ਸੁਮਨ ਦੇ ਦੋਨੋਂ ਬੱਚੇ ਵੀ ਹੁਣ ਛੋਟੇ ਨਹੀਂ ਸੀ। ਉਹ ਆਪਣੀ ਮਾਂ ਦੇ ਇਸ ਦਰਦ ਨੂੰ ਸਮਝ ਸਕਦੇ ਸੀ। ਆਪਣੇ ਪਿਤਾ ਪ੍ਰਤੀ ਉਹਨਾਂ ਦੋਨਾਂ ਬੱਚਿਆਂ ਦੇ ਮਨ ਵਿੱਚ ਨਫ਼ਰਤ ਪੈਦਾ ਹੋ ਚੁੱਕੀ ਸੀ, ਜੋ ਸਮੇਂ ਦੇ ਨਾਲ-ਨਾਲ ਵੱਧਦੀ ਹੀ ਜਾ ਰਹੀ ਸੀ। ਦਾਦਾ ਜੀ ਨੇ ਆਪਣੀ ਪੋਤੀ ਦਾ ਰਿਸ਼ਤਾ ਇੱਕ ਬਹੁਤ ਹੀ ਚੰਗੇ ਘਰ ਵਿੱਚ ਤੈਅ ਕੀਤਾ। ਲੜਕਾ ਡਾਕਟਰ ਸੀ। ਉਹਨਾਂ ਨੇ ਲੜਕੇ ਵਾਲਿਆਂ ਨੂੰ ਆਪਣੇ ਬੇਟੇ ਦੀਪਕ ਦੇ ਬਾਰੇ ਸਭ ਕੁਝ ਦੱਸ ਦਿੱਤਾ ਸੀ। ਉਹਨਾਂ ਨੂੰ ਇਸ ਗੱਲ ਤੋਂ ਕੋਈ ਇਤਰਾਜ਼ ਨਹੀਂ ਸੀ। ਲੜਕੇ ਨੂੰ ਨੀਲਾਕਸ਼ੀ ਪਸੰਦ ਆ ਚੁੱਕੀ ਸੀ ਤੇ ਉਹ ਉਸ ਨਾਲ ਹੀ ਵਿਆਹ ਕਰਵਾਉਣਾ ਚਾਹੁੰਦਾ ਸੀ। ਸੁਮਨ ਵੀ ਇਸ ਰਿਸ਼ਤੇ ਤੋਂ ਬੇਹੱਦ ਖੁਸ਼ ਸੀ ਤੇ ਖੁਸ਼ੀ-ਖੁਸ਼ੀ ਵਿਆਹ ਦੀਆਂ ਤਿਆਰੀਆਂ ਵਿੱਚ ਜੁਟ ਗਈ। ਬੜੀ ਹੀ ਧੂਮ-ਧਾਮ ਦੇ ਨਾਲ ਨੀਲਾਕਸ਼ੀ ਦਾ ਵਿਆਹ ਕਰ ਦਿੱਤਾ ਗਿਆ। ਬੇਟੀ ਦਾ ਕੰਨਿਆਦਾਨ ਉਸਦੇ ਦਾਦਾ-ਦਾਦੀ ਨੇ ਕੀਤਾ। ਮਨ ਹੀ ਮਨ ਸੁਮਨ ਨੂੰ ਆਪਣੇ ਪਤੀ ਦੀ ਕਮੀ ਦਾ ਅਹਿਸਾਸ ਹੋ ਰਿਹਾ ਸੀ। ਉਹ ਸੋਚ ਰਹੀ ਸੀ ਕਿ ਆਖਿਰ ਬੱਚਿਆਂ ਦਾ ਕਸੂਰ ਕੀ ਸੀ, ਜੋ ਉਹਨਾਂ ਨੂੰ ਬਾਪ ਦੇ ਹੁੰਦਿਆਂ ਹੋਇਆਂ ਵੀ ਬਾਪ ਦੇ ਪਿਆਰ ਤੇ ਸਹਾਰੇ ਤੋਂ ਵਾਂਝਾ ਹੋਣਾ ਪਿਆ। ਖੈਰ, ਬੇਟੀ ਆਪਣੇ ਘਰ ਵਿਦਾ ਹੋ ਗਈ। ਪਿਤਾ ਜੀ ਬਹੁਤ ਖੁਸ਼ ਸੀ, ਕਿਉਂਕਿ ਉਹਨਾਂ ਦੇ ਪੋਤਾ-ਪੋਤੀ ਆਪਣੀ ਜ਼ਿੰਦਗੀ ਵਿੱਚ ਸੈਟਲ ਹੋ ਚੁੱਕੇ ਸੀ। ਪੋਤੀ ਦੇ ਵਿਆਹ ਤੋਂ ਬਾਅਦ ਉਹ ਨਿਸ਼ਚਿੰਤ ਹੋ ਗਏ ਸੀ, ਕਿਉਂਕਿ ਉਹਨਾਂ ਨੇ ਆਪਣੇ ਬੱਚਿਆਂ ਦੀ ਜ਼ਿੰਦਗੀ ਨੂੰ ਸੁਰੱਖਿਅਤ ਕਰ ਦਿੱਤਾ ਸੀ। ਪਰ ਕਿਤੇ ਨਾ ਕਿਤੇ ਸਮੇਂ ਨੇ ਉਹਨਾਂ ਦੇ ਮਨ ਵਿੱਚ ਆਪਣੇ ਬੇਟੇ ਦੇ ਪ੍ਰਤੀ ਗੁੱਸੇ ਨੂੰ ਘੱਟ ਕਰ ਦਿੱਤਾ ਸੀ, ਜਿਸ ਨੂੰ ਦਿਖਾਉਣ ਦੀ ਉਹਨਾਂ ਨੇ ਕਦੀ ਕੋਸ਼ਿਸ਼ ਨਹੀਂ ਕੀਤੀ ਸੀ। ਪਰ ਉਹਨਾਂ ਦੀਆਂ ਗੱਲਾਂ ਤੋਂ ਮਹਿਸੂਸ ਕੀਤਾ ਜਾ ਸਕਦਾ ਸੀ ਕਿ ਉਹਨਾਂ ਦੇ ਬੇਟੇ ਦੀ ਯਾਦ ਉਹਨਾਂ ਨੂੰ ਸਤਾ ਰਹੀ ਹੈ। ਮਾਂ ਦਾ ਹਾਲ ਵੀ ਕੁਝ ਇਸ ਤਰ੍ਹਾਂ ਦਾ ਹੀ ਸੀ। ਕਈ ਵਾਰ ਆਪਣੇ ਬੇਟੇ ਨੂੰ ਯਾਦ ਕਰਦਿਆਂ ਰੋਂਦਿਆਂ ਹੋਇਆਂ ਦੇਖਿਆ ਸੀ ਉਹਨਾਂ ਨੂੰ। ਸੁਮਨ ਖੁਦ ਵੀ ਆਪਣੇ ਪਤੀ ਨੂੰ ਕਿੱਥੇ ਭੁਲਾ ਸਕੀ ਸੀ। ਆਪਣੀ ਬੇਟੀ ਦੇ ਵਿਆਹ ਤੋਂ ਬਾਅਦ ਤਾਂ ਹੋਰ ਵੀ ਜ਼ਿਆਦਾ ਇਕੱਲੀ ਹੋ ਗਈ ਸੀ, ਕਿਉਂਕਿ ਪਹਿਲਾਂ ਤਾਂ ਉਹ ਆਪਣੇ ਦਿਲ ਦੀ ਗੱਲ ਆਪਣੀ ਬੇਟੀ ਦੇ ਨਾਲ ਕਰ ਲੈਂਦੀ ਸੀ, ਪਰ ਹੁਣ ਉਹ ਦੂਸਰੇ ਸ਼ਹਿਰ ਸੀ। ਉਸ ਦਾ ਬੇਟਾ ਵੀ ਆਪਣੇ ਕੰਮਾਂ ਕਾਰਾਂ ਵਿੱਚ ਦਿਨ ਪ੍ਰਤੀ ਦਿਨ ਬਿਜ਼ੀ ਹੁੰਦਾ ਜਾ ਰਿਹਾ ਸੀ, ਪਰ ਫਿਰ ਵੀ ਉਹ ਆਫਿਸ ਆਉਣ ਤੋਂ ਬਾਅਦ ਆਪਣੀ ਮਾਂ ਦੇ ਕੋਲ ਬੈਠਾ ਰਹਿੰਦਾ ਸੀ ਤੇ ਕਦੇ-ਕਦੇ ਆਪਣੀ ਮਾਂ ਦੀ ਗੋਦ ਵਿੱਚ ਸਿਰ ਰੱਖ ਕੇ ਸੌਂ ਜਾਂਦਾ ਸੀ। ਮਾਂ ਦੀ ਤਕਲੀਫ ਉਸ ਨੂੰ ਕੰਡੇ ਵਾਂਗ ਚੁੱਭ ਰਹੀ ਸੀ। ਸੁਮਨ ਆਪਣੇ ਬੇਟੇ ਦਾ ਵਿਆਹ ਕਰ ਦੇਣਾ ਚਾਹੁੰਦੀ ਸੀ। ਉਸ ਦੇ ਲਈ ਕਈ ਰਿਸ਼ਤੇ ਵੀ ਆਏ, ਪਰ ਉਹ ਹਜੇ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ। ਉਹ ਆਪਣੇ ਕਾਲਜ ਦੇ ਸਮੇਂ ਆਪਣੇ ਨਾਲ ਪੜ੍ਹਨ ਵਾਲੀ ਲੜਕੀ ਨੂੰ ਪਿਆਰ ਕਰਦਾ ਸੀ। ਉਹ ਲੜਕੀ ਉਸ ਨੂੰ ਮਿਲ ਚੁੱਕੀ ਸੀ ਤੇ ਉਹ ਵੀ ਉਸ ਨੂੰ ਕਾਫੀ ਪਸੰਦ ਸੀ। ਸੁਮਨ ਨੇ ਵੀ ਉਸ ਨੂੰ ਮਨ ਹੀ ਮਨ ਪਸੰਦ ਕਰ ਲਿਆ ਸੀ ਤੇ ਪਿਤਾ ਜੀ ਨੇ ਵੀ ਹਾਂ ਕਰ ਦਿੱਤੀ ਸੀ ਤੇ ਮਾਂ ਨੂੰ ਲੜਕੀ ਪਸੰਦ ਸੀ। ਪਰ ਉਹ ਦੋਨੋਂ ਹਜੇ ਵਿਆਹ ਨਾ ਕਰਕੇ ਆਪਣੇ ਕਰੀਅਰ ਨੂੰ ਅੱਗੇ ਵਧਾਉਣਾ ਚਾਹੁੰਦੇ ਸੀ। ਇਸ ਲਈ ਸੁਮਨ ਨੇ ਜ਼ਿਆਦਾ ਜ਼ੋਰ ਪਾਉਣਾ ਠੀਕ ਨਾ ਸਮਝਿਆ। ਸਮਾਂ ਆਪਣੀ ਗਤੀ ਨਾਲ ਅੱਗੇ ਵਧਦਾ ਜਾ ਰਿਹਾ ਸੀ। ਕੁਝ ਦਿਨਾਂ ਤੋਂ ਸੁਮਨ ਦੀ ਸਿਹਤ ਠੀਕ ਨਹੀਂ ਲੱਗ ਰਹੀ ਸੀ। ਉਸਨੇ ਆਫਿਸ ਤੋਂ ਵੀ ਛੁੱਟੀਆਂ ਲਈਆਂ ਸੀ। ਡਾਕਟਰ ਨੇ ਦੱਸਿਆ ਕਿ ਵਾਇਰਲ ਹੋ ਗਿਆ। ਡਾਕਟਰ ਨੇ ਦਵਾਈ ਦੇਣ ਦੇ ਨਾਲ-ਨਾਲ ਕੁਝ ਦਿਨ ਸਟ੍ਰੈਸ ਨਾ ਲੈਣ ਤੇ ਆਰਾਮ ਕਰਨ ਦੀ ਸਲਾਹ ਦਿੱਤੀ। ਕੁਝ ਹੀ ਦਿਨਾਂ ਵਿੱਚ ਉਹ ਠੀਕ ਹੋ ਗਈ ਤੇ ਉਸਨੇ ਆਫਿਸ ਜਾਣਾ ਸ਼ੁਰੂ ਕਰ ਦਿੱਤਾ। ਫਿਰ ਇੱਕ ਦਿਨ ਅਚਾਨਕ ਇੰਨੇ ਸਾਲਾਂ ਬਾਅਦ ਦੀਪਕ ਦਾ ਫੋਨ ਆਇਆ, ਜਿਸ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਸੀ।
ਦੀਪਕ ਨੇ ਆਪਣੇ ਪਿਤਾ ਨੂੰ ਫੋਨ ਕੀਤਾ ਸੀ। ਉਹ ਦੱਸ ਰਿਹਾ ਸੀ ਕਿ ਉਹ ਵਾਪਸ ਇੰਡੀਆ ਆਉਣਾ ਚਾਹੁੰਦਾ ਹੈ, ਆਪਣਿਆਂ ਦੇ ਕੋਲ। ਉਹ ਇਹ ਵੀ ਕਹਿ ਰਿਹਾ ਸੀ, ਪਿਤਾ ਜੀ ਮੈਨੂੰ ਮਾਫ ਕਰ ਦਿਓ। ਪਿਤਾ ਜੀ ਨੇ ਫੋਨ ਸਪੀਕਰ ਤੇ ਕਰ ਲਿਆ। ਦੀਪਕ ਦੀ ਆਵਾਜ਼ ਸਾਰਿਆਂ ਨੂੰ ਸੁਣਾਈ ਦੇ ਰਹੀ ਸੀ। ਉਸਨੇ ਦੱਸਿਆ ਕਿ ਮੇਰਾ ਮੇਰੀ ਦੂਜੀ ਪਤਨੀ ਦੇ ਨਾਲ ਤਲਾਕ ਹੋ ਗਿਆ। ਮੈਨੂੰ ਸਮੇਂ ਨੇ ਸਜ਼ਾ ਦੇ ਦਿੱਤੀ ਹੈ। ਜੋ ਮੈਂ ਆਪਣੀ ਪਤਨੀ ਦੇ ਨਾਲ ਕੀਤਾ, ਉਹੀ ਮੇਰੀ ਦੂਜੀ ਪਤਨੀ ਨੇ ਮੇਰੇ ਨਾਲ ਕੀਤਾ। ਮੇਰਾ ਮਨ ਅਮਰੀਕਾ ਤੋਂ ਭਰ ਗਿਆ। ਮੈਂ ਵਾਪਸ ਆ ਰਿਹਾ। ਦੀਪਕ ਦੀ ਆਵਾਜ਼ ਵਿੱਚ ਕਾਫੀ ਦੁੱਖ ਸੀ। ਪਿਤਾ ਜੀ ਚਾਹੁੰਦੇ ਹੋਏ ਵੀ ਉਸ ਨੂੰ ਇਨਕਾਰ ਨਾ ਕਰ ਸਕੇ। ਬਹੁਤ ਕੁਝ ਕਹਿਣਾ ਚਾਹੁੰਦੇ ਸੀ, ਪਰ ਕਹਿ ਨਾ ਸਕੇ। ਫੋਨ ਕੱਟਣ ਤੋਂ ਬਾਅਦ ਪਿਤਾ ਜੀ ਨੇ ਸੁਮਨ ਤੋਂ ਮਾਫੀ ਮੰਗਦਿਆਂ ਹੋਇਆਂ ਕਿਹਾ, ਬੇਟੀ ਮੈਨੂੰ ਮਾਫ ਕਰ ਦੇ, ਮੈਂ ਚਾਹੁੰਦਿਆਂ ਹੋਇਆਂ ਵੀ ਉਸ ਨੂੰ ਆਉਣ ਤੋਂ ਮਨਾ ਨਾ ਕਰ ਸਕਿਆ। ਸੁਮਨ ਨੇ ਕੋਈ ਜਵਾਬ ਨਹੀਂ ਦਿੱਤਾ। ਉਹ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ। ਸ਼ਾਮ ਨੂੰ ਆਫਿਸ ਆਉਣ ਤੋਂ ਬਾਅਦ ਜਦ ਸੁਮਨ ਦੇ ਬੇਟੇ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਸ ਦਾ ਗੁੱਸਾ ਸੱਤਵੇਂ ਅਸਮਾਨ ਨੂੰ ਛੂਹ ਰਿਹਾ ਸੀ। ਉਹ ਇਹ ਕਹਿ ਰਿਹਾ ਸੀ ਕਿ ਹੁਣ ਪਾਪਾ ਕੀ ਕਰਨ ਆ ਰਹੇ ਆ? ਕੀ ਇਹ ਸਭ ਉਹਨਾਂ ਨੂੰ ਮਜ਼ਾਕ ਲੱਗ ਰਿਹਾ? ਜਦ ਦਿਲ ਕੀਤਾ ਛੱਡ ਕੇ ਚਲੇ ਗਏ ਤੇ ਜਦ ਦਿਲ ਕੀਤਾ ਵਾਪਸ ਆ ਗਏ। ਦਾਦਾ ਜੀ, ਜੇ ਉਹ ਇੱਥੇ ਆਏ ਤਾਂ ਮੈਂ ਆਪਣੀ ਮਾਂ ਨੂੰ ਲੈ ਕੇ ਇੱਥੋਂ ਚਲਾ ਜਾਵਾਂਗਾ। ਮੈਂ ਤੇ ਮਾਂ ਇੱਥੇ ਨਹੀਂ ਰਹਾਂਗੇ। ਗੁੱਸੇ ਵਿੱਚ ਪੈਰ ਪਟਕਦਾ ਆਪਣੇ ਕਮਰੇ ਵਿੱਚ ਚਲਾ ਗਿਆ ਸੀ ਉਹ। ਪਿਤਾ ਜੀ ਨੇ ਬੇਵਸੀ ਨਾਲ ਆਪਣੀ ਨੂੰਹ ਵੱਲ ਵੇਖਿਆ, ਜਿਵੇਂ ਕਹਿ ਰਹੇ ਹੋਣ ਕਿ ਉਹ ਆਪਣੇ ਬੇਟੇ ਨੂੰ ਸਮਝਾਵੇ, ਪਰ ਸੁਮਨ ਦੇ ਮਨ ਵਿੱਚ ਵੀ ਤੂਫਾਨ ਉੱਠ ਰਹੇ ਸੀ, ਜਿਸ ਤੋਂ ਸ਼ਾਇਦ ਮਾਂ ਪਿਤਾ ਜੀ ਬੇਖਬਰ ਸੀ। ਸ਼ਾਇਦ ਉਹ ਸਮਝ ਨਹੀਂ ਸਕੀ ਸੀ ਕਿ ਜਦ ਇੰਨੇ ਸਾਲਾਂ ਬਾਅਦ ਉਸ ਦਾ ਪਤੀ ਉਸ ਦੇ ਸਾਹਮਣੇ ਖੜਾ ਹੋਵੇਗਾ ਤਾਂ ਕੀ ਉਹ ਉਸ ਨੂੰ ਮਾਫ਼ ਕਰ ਸਕੇਗੀ? ਕੀ ਆਪਣੇ ਪਤੀ ਦਾ ਮਾਫ਼ੀਨਾਮਾ, ਉਸ ਦਾ ਦਰਦ, ਇਕੱਲਾਪਨ, ਲੋਕਾਂ ਦੀਆਂ ਚੁੱਭਦੀਆਂ ਨਜ਼ਰਾਂ ਜਿਸ ਨੂੰ ਉਹ ਸਾਲਾਂ ਤੋਂ ਸਹਿੰਦੀ ਆ ਰਹੀ ਸੀ, ਉਸ ਦੀ ਭਰਪਾਈ ਉਹ ਕਰ ਸਕੇਗਾ? ਕੀ ਉਹ ਆਪਣੇ ਪਤੀ ਨੂੰ ਮਾਫ਼ ਕਰ ਸਕੇਗੀ? ਜਾਂ ਫਿਰ ਇੱਕ ਘਰ ਵਿੱਚ ਰਹਿੰਦਿਆਂ ਹੋਇਆਂ ਅਜਨਬੀਆਂ ਦੀ ਤਰ੍ਹਾਂ ਵਿਹਾਰ ਕਰ ਸਕੇਗੀ? ਉਸ ਦੇ ਮਨ ਵਿੱਚ ਪਤਾ ਨਹੀਂ ਕਿੰਨੇ ਕੁ ਸਵਾਲ ਉੱਠ ਰਹੇ ਸੀ, ਪਰ ਕੋਈ ਵੀ ਜਵਾਬ ਨਹੀਂ ਮਿਲ ਰਿਹਾ ਸੀ। ਅਚਾਨਕ ਆਪਣੇ ਭਾਰੇ ਕਦਮਾਂ ਦੇ ਨਾਲ ਉਹ ਆਪਣੇ ਬੇਟੇ ਦੇ ਕਮਰੇ ਵਿੱਚ ਚਲੀ ਗਈ। ਉਸ ਦੇ ਬੇਟੇ ਦਾ ਚਿਹਰਾ ਗੁੱਸੇ ਨਾਲ ਲਾਲ ਹੋਇਆ ਪਿਆ ਸੀ। ਆਪਣੀ ਮਾਂ ਨੂੰ ਦੇਖਦਿਆਂ ਹੀ ਉਹ ਕੁਝ ਕਹਿਣ ਲੱਗਾ, ਪਰ ਉਸ ਦੀ ਮਾਂ ਨੇ ਉਸ ਨੂੰ ਚੁੱਪ ਰਹਿਣ ਦਾ ਇਸ਼ਾਰਾ ਕੀਤਾ ਤੇ ਬੜੇ ਹੀ ਪਿਆਰ ਨਾਲ ਆਪਣੇ ਬੇਟੇ ਦਾ ਸਿਰ ਆਪਣੀ ਗੋਦੀ ਵਿੱਚ ਰੱਖਦਿਆਂ ਹੋਇਆਂ ਉਸ ਦੇ ਵਾਲਾਂ ਨੂੰ ਸਹਿਲਾਉਣ ਲੱਗੀ। ਉਸਨੇ ਕਿਹਾ, ਮਾਂ, ਤੁਸੀਂ ਮੈਨੂੰ ਇਹ ਸਮਝਾਉਣ ਦੀ ਕੋਸ਼ਿਸ਼ ਨਾ ਕਰਿਓ ਕਿ ਮੈਂ ਉਸ ਬੰਦੇ ਨੂੰ ਮਾਫ਼ ਕਰ ਦੇਵਾਂ ਤੇ ਉਸ ਬੰਦੇ ਦੇ ਨਾਲ ਇਸ ਘਰ ਵਿੱਚ ਰਹਾਂ। ਮੈਂ ਤੁਹਾਨੂੰ ਹੋਰ ਤਕਲੀਫ ਨਹੀਂ ਸਹਿਣ ਦੇਵਾਂਗਾ। ਉਸ ਦੇ ਬੇਟੇ ਦੇ ਬੋਲਾਂ ਵਿੱਚ ਦੁੱਖ ਤੇ ਗੁੱਸੇ ਦੇ ਮਿਲੇ ਜੁਲੇ ਭਾਵ ਸੀ।
ਸੁਮਨ ਉਸ ਨੂੰ ਪਿਆਰ ਨਾਲ ਸਮਝਾਉਂਦਿਆਂ ਹੋਇਆਂ ਕਹਿਣ ਲੱਗੀ, ਬੇਟਾ, ਮੈਂ ਸਮਝ ਸਕਦੀ ਹਾਂ ਕਿ ਤੇਰੇ ਮਨ ਵਿੱਚ ਗੁੱਸਾ ਭਰਿਆ ਹੋਇਆ। ਉਸ ਇਨਸਾਨ ਨੂੰ ਮਾਫ਼ ਕਰਨਾ ਬਹੁਤ ਮੁਸ਼ਕਲ ਹੈ, ਫਿਰ ਚਾਹੇ ਉਹ ਤੇਰਾ ਬਾਪ ਹੀ ਕਿਉਂ ਨਾ ਹੋਵੇ। ਪਰ ਜਰਾ ਆਪਣੇ ਦਾਦਾ ਦਾਦੀ ਬਾਰੇ ਤਾਂ ਸੋਚ, ਉਹਨਾਂ ਦੀ ਉਮਰ ਹੁੰਦੀ ਜਾ ਰਹੀ ਆ। ਮੇਰੀ ਵਜ੍ਹਾ ਕਰਕੇ ਉਹਨਾਂ ਨੇ ਇੰਨੇ ਸਾਲਾਂ ਤੱਕ ਆਪਣੇ ਬੇਟੇ ਦਾ ਮੂੰਹ ਤੱਕ ਨਹੀਂ ਦੇਖਿਆ। ਉਹਨਾਂ ਦੇ ਸਹਾਰੇ ਹੀ ਤਾਂ ਮੈਂ ਤੁਹਾਡੇ ਦੋਨਾਂ ਦੀ ਪਰਵਰਿਸ਼ ਇੰਨੇ ਚੰਗੇ ਤਰੀਕੇ ਨਾਲ ਕੀਤੀ ਹੈ। ਜੇ ਉਹ ਨਾ ਹੁੰਦੇ ਤਾਂ ਇਕੱਲੀ ਲਈ ਇਹ ਸਭ ਕਰ ਸਕਣਾ ਬਹੁਤ ਮੁਸ਼ਕਲ ਹੋਣਾ ਸੀ। ਸੁਮਨ ਨੇ ਆਪਣੇ ਬੇਟੇ ਦੇ ਚਿਹਰੇ ਨੂੰ ਆਪਣੇ ਦੋਨਾਂ ਹੱਥਾਂ ਵਿੱਚ ਲੈਂਦੇ ਹੋਏ ਕਿਹਾ, ਬੇਟਾ, ਅੱਜ ਉਹਨਾਂ ਦਾ ਬੇਟਾ ਜਦ ਵਾਪਸ ਆ ਰਿਹਾ ਤਾਂ ਉਹਨਾਂ ਦੇ ਅੰਦਰ ਲੁਕੀ ਹੋਈ ਮਮਤਾ ਜਾਗ ਉੱਠੀ ਹੈ। ਕੀ ਆਪਾਂ ਉਹਨਾਂ ਦੀ ਵਜ੍ਹਾ ਕਰਕੇ ਆਪਣੀ ਨਫ਼ਰਤ ਨੂੰ ਭੁਲਾ ਨਹੀਂ ਸਕਦੇ? ਜੇ ਆਪਾਂ ਦੋਨੋਂ ਉਹਨਾਂ ਨੂੰ ਇਸ ਉਮਰ ਵਿੱਚ ਛੱਡ ਕੇ ਅਲੱਗ ਰਹਾਂਗੇ ਤਾਂ ਉਹਨਾਂ ਦੀ ਦੇਖਭਾਲ ਕੌਣ ਕਰੇਗਾ? ਉਸਦੇ ਬੇਟੇ ਨੇ ਕਿਹਾ ਕਿ ਇਹ ਸਭ ਤਾਂ ਠੀਕ ਹੈ ਮਾਂ, ਪਰ ਮੈਂ ਤੁਹਾਨੂੰ ਹੋਰ ਤਕਲੀਫ ਵਿੱਚ ਨਹੀਂ ਦੇਖ ਸਕਦਾ। ਇਹ ਗੱਲ ਉਸਨੇ ਬਹੁਤ ਹੀ ਗੰਭੀਰ ਹੋ ਕੇ ਕਹੀ ਸੀ। ਆਪਣੇ ਬੇਟੇ ਦੀਆਂ ਅੱਖਾਂ ਵਿੱਚ ਆਪਣੇ ਪ੍ਰਤੀ ਇੰਨਾ ਪਿਆਰ ਦੇਖ ਕੇ ਸੁਮਨ ਦਾ ਵੀ ਮਨ ਭਰ ਆਇਆ। ਸੁਮਨ ਨੇ ਕਿਹਾ, ਬੇਟਾ, ਤੂੰ ਕੁਝ ਨਾ ਸੋਚ, ਜੋ ਹੁੰਦਾ ਉਸ ਨੂੰ ਹੋਣ ਦੇ। ਆਖਿਰਕਾਰ ਉਸਦੇ ਬੇਟੇ ਨੇ ਨਾ ਚਾਹੁੰਦਿਆਂ ਹੋਇਆਂ ਵੀ ਆਪਣੀ ਮਾਂ ਦੀ ਗੱਲ ਮੰਨ ਲਈ। ਸੁਮਨ ਨੇ ਆਪਣੇ ਬੇਟੇ ਨੂੰ ਤਾਂ ਸਮਝਾ ਦਿੱਤਾ ਸੀ, ਪਰ ਉਹ ਆਪਣੇ ਆਪ ਨੂੰ ਤਿਆਰ ਨਹੀਂ ਕਰ ਪਾ ਰਹੀ ਸੀ। ਉਹ ਆਪਣੇ ਪਤੀ ਦਾ ਸਾਹਮਣਾ ਨਹੀਂ ਕਰਨਾ ਚਾਹੁੰਦੀ ਸੀ, ਜਾਂ ਇਹ ਕਹਿ ਸਕਦੇ ਹਾਂ ਕਿ ਉਸ ਵਿੱਚ ਹਿੰਮਤ ਹੀ ਨਹੀਂ ਬਚੀ ਸੀ ਕਿ ਉਹ ਆਪਣੇ ਪਤੀ ਦਾ ਸਾਹਮਣਾ ਕਰ ਸਕੇ। ਪਰ ਸਮੇਂ ਦੇ ਬੇਰਹਿਮ ਹੱਥਾਂ ਨੇ ਫਿਰ ਤੋਂ ਉਸ ਨੂੰ ਇੱਕ ਦੁਰਾਹੇ ਤੇ ਲਿਆ ਕੇ ਖੜ੍ਹਾ ਕਰ ਦਿੱਤਾ ਸੀ। ਦੋਨੋਂ ਹੀ ਰਾਹ ਕੰਡਿਆਂ ਭਰੇ ਸੀ, ਜੋ ਉਸ ਦੇ ਵਜੂਦ ਨੂੰ ਜ਼ਖਮੀ ਕਰਦੇ ਜਾ ਰਹੇ ਸੀ। ਇੱਕ ਦਿਨ ਦੀਪਕ ਦਾ ਦੁਬਾਰਾ ਫਿਰ ਤੋਂ ਫੋਨ ਆਇਆ। ਉਸਨੇ ਦੱਸਿਆ ਕਿ ਇੱਕ ਹਫ਼ਤੇ ਬਾਅਦ ਉਹ ਇੰਡੀਆ ਪਹੁੰਚ ਜਾਵੇਗਾ। ਇਸ ਤਰ੍ਹਾਂ ਇੱਕ ਹਫ਼ਤਾ ਵੀ ਬੀਤ ਗਿਆ। ਮਾਂ ਪਿਤਾ ਜੀ ਬਹੁਤ ਖੁਸ਼ ਸੀ। ਅਗਲੀ ਸਵੇਰ ਉਹਨਾਂ ਦਾ ਬੇਟਾ ਇੰਨੇ ਸਾਲਾਂ ਬਾਅਦ ਵਾਪਸ ਜੋ ਆ ਰਿਹਾ ਸੀ। ਪਰ ਇਹ ਸਭ ਸੋਚ ਸੁਮਨ ਦੀਆਂ ਅੱਖਾਂ ਵਿੱਚੋਂ ਨੀਂਦ ਕੋਹਾਂ ਦੂਰ ਸੀ। ਬੈੱਡ ਤੇ ਪੈਂਦਿਆਂ ਵੀ ਉਹ ਵਾਰ-ਵਾਰ ਪਾਸੇ ਬਦਲ ਰਹੀ ਸੀ। ਉਸ ਨੂੰ ਅਜੀਬ ਜਿਹੀ ਬੇਚੈਨੀ ਹੋ ਰਹੀ ਸੀ। ਉਹ ਉੱਠ ਕੇ ਕੁਰਸੀ ਤੇ ਬੈਠ ਗਈ ਤੇ ਕਿਸੇ ਕਿਤਾਬ ਦੇ ਪੰਨੇ ਪਲਟਣ ਲੱਗੀ। ਫਿਰ ਉਸ ਕਿਤਾਬ ਨੂੰ ਇੱਕ ਪਾਸੇ ਰੱਖ ਕੇ ਉਸਨੇ ਅੱਖਾਂ ਬੰਦ ਕਰ ਲਈਆਂ। ਸਵੇਰੇ ਹੇਠਾਂ ਹਲਚਲ ਹੋ ਰਹੀ ਸੀ। ਆਵਾਜ਼ ਸੁਣ ਕੇ ਅਜੇ ਦੀਆਂ ਅੱਖਾਂ ਖੁੱਲ੍ਹੀਆਂ, ਘੜੀ ਦੇਖੀ ਤਾਂ ਸਵੇਰ ਦੇ ਛੇ ਵੱਜ ਰਹੇ ਸੀ। ਜਦ ਉੱਠ ਕੇ ਉਹ ਬਰਾਂਡੇ ਵਿੱਚ ਗਿਆ ਤਾਂ ਉਸਨੇ ਦੇਖਿਆ ਉਸ ਦਾ ਪਿਤਾ ਵਾਪਸ ਆ ਚੁੱਕਿਆ ਸੀ। ਕੁਰਸੀ ਤੇ ਬੈਠੇ ਦਾਦਾ ਦਾਦੀ ਰੋ ਰਹੇ ਸੀ। ਅਚਾਨਕ ਦਾਦਾ ਜੀ ਦੀ ਨਿਗਾਹ ਉਸ ਉੱਪਰ ਪਈ। ਉਸਨੇ ਕਿਹਾ, ਬੇਟਾ, ਥੱਲੇ ਆ ਜਾ, ਤੇਰੇ ਪਾਪਾ ਆਏ ਆ। ਆਪਣੀ ਮਾਂ ਨੂੰ ਵੀ ਬੁਲਾ ਲਿਆ। ਅਜੇ ਆਪਣੀ ਮਾਂ ਦੇ ਕਮਰੇ ਵੱਲ ਨੂੰ ਜਾਣ ਲੱਗਿਆ, ਪਰ ਅਚਾਨਕ ਦੀਪਕ ਨੇ ਉਸ ਨੂੰ ਪਿੱਛੋਂ ਦੀ ਆਵਾਜ਼ ਲਗਾਈ, ਰੁਕ ਜਾ ਬੇਟੇ, ਮੈਂ ਵੀ ਤੇਰੇ ਨਾਲ ਚੱਲਦਾ। ਆਖਿਰ ਮੈਂ ਆਪਣੇ ਕੀਤੇ ਦੀ ਮਾਫੀ ਵੀ ਤਾਂ ਮੰਗਣੀ ਆ। ਤੇ ਤੇਜ਼ੀ ਨਾਲ ਪੌੜੀਆਂ ਚੜ੍ਹਦਾ ਹੋਇਆ ਸੁਮਨ ਦੇ ਕਮਰੇ ਤੱਕ ਆ ਗਿਆ। ਅਜੇ ਨੇ ਦਰਵਾਜ਼ਾ ਖੋਲ੍ਹਿਆ ਤੇ ਆਪਣੀ ਮਾਂ ਨੂੰ ਆਵਾਜ਼ ਦੇਣ ਲੱਗਿਆ। ਪਿੱਛੇ ਪਿੱਛੇ ਦੀਪਕ ਵੀ ਆ ਰਿਹਾ ਸੀ।
ਉਸਨੇ ਆਪਣੀ ਮਾਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਤਾਂ ਹਮੇਸ਼ਾ ਹਮੇਸ਼ਾ ਲਈ ਸੌਂ ਚੁੱਕੀ ਸੀ। ਜਦ ਡਾਕਟਰ ਨੂੰ ਚੈੱਕ ਕਰਵਾਇਆ ਤਾਂ ਪਤਾ ਲੱਗਿਆ ਕਿ ਤਣਾਅ ਦੀ ਵਜ੍ਹਾ ਕਰਕੇ ਹਾਰਟ ਫੇਲ ਹੋ ਗਿਆ। ਅਜੇ ਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਉਸ ਦੀ ਮਾਂ ਹਮੇਸ਼ਾ ਲਈ ਉਸ ਨੂੰ ਛੱਡ ਕੇ ਜਾ ਚੁੱਕੀ ਹੈ। ਨੀਲਾਕਸ਼ੀ ਵੀ ਆਪਣੇ ਪਤੀ ਦੇ ਨਾਲ ਆਪਣੀ ਮਾਂ ਦੇ ਅੰਤਿਮ ਦਰਸ਼ਨ ਕਰਨ ਦੇ ਲਈ ਆ ਗਈ। ਸਾਰੇ ਸੁਮਨ ਨੂੰ ਦੇਖ ਫੁੱਟ-ਫੁੱਟ ਕੇ ਰੋ ਰਹੇ ਸੀ। ਉਹ ਆਪਣੇ ਅੰਦਰ ਕਿੰਨਾ ਦਰਦ ਲੁਕੋ ਕੇ ਬੈਠੀ ਸੀ, ਇਹ ਸਿਰਫ ਉਹੀ ਜਾਣਦੀ ਸੀ ਜਾਂ ਉਸਦਾ ਬੇਟਾ। ਪਰ ਫਿਰ ਵੀ ਉਸਨੇ ਆਪਣੇ ਸੱਸ ਸਹੁਰੇ ਦੀ ਵਜ੍ਹਾ ਕਰਕੇ ਆਪਣੇ ਪਤੀ ਦੇ ਨਾਲ ਰਹਿਣ ਦਾ ਫੈਸਲਾ ਕਰ ਲਿਆ ਸੀ। ਉਹ ਔਰਤ ਬਹੁਤ ਹੀ ਸਵੈਮਾਨ ਵਾਲੀ ਸੀ। ਉਹ ਆਪਣੇ ਪਤੀ ਦੇ ਨਾਲ ਰਹਿਣ ਦੇ ਲਈ ਆਪਣੇ ਆਪ ਨੂੰ ਸਮਝਾ ਹੀ ਨਹੀਂ ਸਕੀ ਸੀ। ਸ਼ਾਇਦ ਇਸ ਵਜ੍ਹਾ ਕਰਕੇ ਉਸਨੇ ਇਸ ਦੁਨੀਆ ਨੂੰ ਛੱਡ ਦੇਣਾ ਹੀ ਸਹੀ ਸਮਝਿਆ। ਅਜੇ ਨੇ ਹੀ ਆਪਣੀ ਮਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ। ਹੁਣ ਉਸਦਾ ਇਸ ਘਰ ਵਿੱਚ ਰਹਿਣ ਦਾ ਬਿਲਕੁਲ ਵੀ ਮਨ ਨਹੀਂ ਕਰ ਰਿਹਾ ਸੀ, ਪਰ ਉਹ ਮਜਬੂਰ ਸੀ। ਉਹ ਕੁਝ ਵੀ ਨਹੀਂ ਕਰ ਪਾ ਰਿਹਾ ਸੀ, ਕਿਉਂਕਿ ਉਸਦੀ ਮਾਂ ਉਸ ਉੱਪਰ ਉਸਦੇ ਦਾਦਾ ਦਾਦੀ ਦੀ ਜ਼ਿੰਮੇਵਾਰੀ 'ਚ ਛੱਡ ਕੇ ਗਈ ਸੀ, ਜਿਸ ਨੂੰ ਉਸਨੇ ਹਰ ਹਾਲ ਵਿੱਚ ਨਿਭਾਉਣਾ ਸੀ, ਕਿਉਂਕਿ ਉਹ ਆਪਣੀ ਮਾਂ ਦੇ ਨਾਲ ਕੀਤਾ ਹੋਇਆ ਇਹ ਵਾਅਦਾ ਕਦੇ ਵੀ ਨਹੀਂ ਤੋੜ ਸਕਦਾ ਸੀ। ਉਸਨੇ ਆਪਣੀ ਭੈਣ ਨੂੰ ਉਸ ਲੜਕੀ ਬਾਰੇ ਦੱਸਿਆ ਜਿਸ ਨੂੰ ਉਹ ਬਹੁਤ ਪਿਆਰ ਕਰਦਾ ਤੇ ਜਿਸ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ, ਕਿਉਂਕਿ ਹੁਣ ਵਿਆਹ ਕਰਾਉਣ ਤੋਂ ਇਲਾਵਾ ਉਸਦੇ ਕੋਲ ਕੋਈ ਚਾਰਾ ਨਹੀਂ ਸੀ ਬਚਿਆ। ਇਸ ਘਰ ਵਿੱਚ ਹੁਣ ਉਸਨੂੰ ਕੋਈ ਸੰਭਾਲਣ ਵਾਲਾ ਚਾਹੀਦਾ ਸੀ। ਆਖਰ ਉਸਨੇ ਆਪਣੀ ਪਸੰਦ ਦੀ ਲੜਕੀ ਨਾਲ ਕੋਰਟ ਮੈਰਿਜ ਕਰਵਾ ਲਈ। ਜਦੋਂ ਦੋਨੋਂ ਘਰ ਆਏ ਤਾਂ ਦਾਦਾ ਦਾਦੀ ਤੇ ਉਸਦਾ ਪਿਤਾ ਉਸਨੂੰ ਵਿਆਹ ਵਾਲੇ ਜੋੜੇ ਵਿੱਚ ਦੇਖ ਕੇ ਬਹੁਤ ਹੈਰਾਨ ਹੋਏ। ਦਾਦਾ ਜੀ ਨੇ ਕਿਹਾ, ਬੇਟਾ, ਜੇ ਤੂੰ ਵਿਆਹ ਕਰਨਾ ਸੀ ਤਾਂ ਘੱਟੋ ਘੱਟ ਸਾਨੂੰ ਦੱਸ ਤਾਂ ਦਿੰਦਾ, ਅਸੀਂ ਤੇਰਾ ਵਿਆਹ ਧੂਮ-ਧਾਮ ਨਾਲ ਕਰਦੇ। ਸਾਨੂੰ ਤਾਂ ਇਸ ਲੜਕੀ ਬਾਰੇ ਤੇਰੀ ਮਾਂ ਨੇ ਸਭ ਕੁਝ ਪਹਿਲਾਂ ਹੀ ਦੱਸ ਦਿੱਤਾ ਸੀ। ਅਸੀਂ ਤਾਂ ਬਸ ਤੇਰੀ ਹਾਂ ਦਾ ਜਵਾਬ ਸੁਣਨਾ ਚਾਹੁੰਦੇ ਸੀ। ਪਰ ਬੇਟਾ, ਉਦੋਂ ਤਾਂ ਤੂੰ ਵਿਆਹ ਦੇ ਲਈ ਬਿਲਕੁਲ ਵੀ ਤਿਆਰ ਨਹੀਂ ਸੀ। ਫਿਰ ਅਚਾਨਕ ਹੀ ਆਪਣੀ ਮਾਂ ਦੇ ਜਾਣ ਤੋਂ ਬਾਅਦ ਤੂੰ ਵਿਆਹ ਕਿਵੇਂ ਕਰਵਾ ਲਿਆ? ਬੇਟਾ, ਮੈਂ ਇਹ ਨਹੀਂ ਕਹਿੰਦਾ ਕਿ ਵਿਆਹ ਕਰਵਾਉਣਾ ਗਲਤ ਹੈ, ਪਰ ਤੂੰ ਥੋੜ੍ਹਾ ਜਿਹਾ ਸਮਾਂ ਤਾਂ ਦਿੰਦਾ, ਸਾਨੂੰ ਦੱਸਿਆ ਤਾਂ ਹੁੰਦਾ। ਉਸਨੇ ਕਿਹਾ, ਦਾਦਾ ਜੀ, ਤੁਸੀਂ ਬਹੁਤ ਚੰਗੇ ਤਰੀਕੇ ਨਾਲ ਜਾਣਦੇ ਹੋ ਕਿ ਮੇਰੀ ਮਾਂ ਨੇ ਕਿੰਨੀ ਤਕਲੀਫ ਝੱਲੀ ਹੈ, ਫਿਰ ਵੀ ਉਹਨਾਂ ਨੇ ਹਿੰਮਤ ਨਹੀਂ ਹਾਰੀ। ਕੀ ਤੁਹਾਨੂੰ ਪਤਾ ਮੰਮੀ ਨੂੰ ਹਾਰਟ ਅਟੈਕ ਕਿਉਂ ਆਇਆ ਸੀ? ਕਿਉਂਕਿ ਮੰਮੀ ਪਾਪਾ ਦੇ ਨਾਲ ਰਹਿਣਾ ਚਾਹੁੰਦੇ ਹੀ ਨਹੀਂ ਸੀ, ਕਿਉਂਕਿ ਇਹ ਉਹਨਾਂ ਦੇ ਆਤਮ ਸਨਮਾਨ ਦੇ ਖਿਲਾਫ ਸੀ। ਪਰ ਫਿਰ ਵੀ ਉਹ ਸਾਰਿਆਂ ਦੀਆਂ ਖੁਸ਼ੀਆਂ ਲਈ ਉਹਨਾਂ ਦੇ ਨਾਲ ਰਹਿਣ ਲਈ ਉੱਪਰੋਂ ਉੱਪਰੋਂ ਤਿਆਰ ਹੋ ਗਏ ਸੀ। ਪਰ ਉਹਨਾਂ ਦਾ ਦਿਲ ਹਜੇ ਵੀ ਇਸ ਗੱਲ ਨੂੰ ਸਵੀਕਾਰ ਨਹੀਂ ਕਰ ਸਕਿਆ ਸੀ, ਜਿਸ ਦਾ ਨਤੀਜਾ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ। ਮੇਰੀਆਂ ਖੁਸ਼ੀਆਂ ਤਾਂ ਮੇਰੀ ਮਾਂ ਦੇ ਨਾਲ ਹੀ ਸੀ। ਜਦ ਹੁਣ ਉਹੀ ਨਹੀਂ ਰਹੀ ਤਾਂ ਮੈਂ ਖੁਸ਼ੀ-ਖੁਸ਼ੀ ਵਿਆਹ ਕਿਵੇਂ ਕਰਦਾ? ਇਸ ਲਈ ਮੈਂ ਨੀਲਾਕਸ਼ੀ ਤੇ ਜੀਜਾ ਜੀ ਦੇ ਨਾਲ ਜਾ ਕੇ ਕੋਰਟ ਵਿੱਚ ਵਿਆਹ ਕਰਵਾ ਲਿਆ। ਉਸਨੇ ਆਪਣੇ ਪਿਤਾ ਨੂੰ ਹਜੇ ਤੱਕ ਵੀ ਮਾਫ ਨਹੀਂ ਕੀਤਾ ਸੀ। ਉਸਨੇ ਆਪਣੇ ਦਾਦਾ ਦਾਦੀ ਦਾ ਆਸ਼ੀਰਵਾਦ ਲਿਆ, ਕਿਉਂਕਿ ਆਪਣੇ ਪਿਤਾ ਦਾ ਆਸ਼ੀਰਵਾਦ ਲੈਣਾ ਉਸਨੇ ਜ਼ਰੂਰੀ ਨਾ ਸਮਝਿਆ।
ਉਹ ਅੱਜ ਵੀ ਆਪਣੇ ਪਿਤਾ ਨੂੰ ਨਫ਼ਰਤ ਕਰਦਾ ਸੀ ਤੇ ਸ਼ਾਇਦ ਹਮੇਸ਼ਾ ਕਰਦਾ ਰਹੇਗਾ। ਇਸ ਤਰ੍ਹਾਂ ਹੌਲੀ-ਹੌਲੀ ਸਮਾਂ ਅੱਗੇ ਲੰਘਦਾ ਗਿਆ। ਸਾਰੇ ਆਪਣੀ-ਆਪਣੀ ਜ਼ਿੰਦਗੀ ਵਿੱਚ ਅੱਗੇ ਵਧ ਰਹੇ ਸੀ, ਪਰ ਅਜੇ ਹਜੇ ਤੱਕ ਵੀ ਆਪਣੀ ਮਾਂ ਨੂੰ ਨਹੀਂ ਭੁਲਾ ਸਕਿਆ ਸੀ। ਜਦ ਵੀ ਆਪਣੇ ਬਾਪ ਨੂੰ ਵੇਖਦਾ ਤਾਂ ਉਸ ਨੂੰ ਆਪਣੀ ਮਾਂ ਦਾ ਰੋਂਦਾ ਹੋਇਆ ਚਿਹਰਾ ਨਜ਼ਰ ਆ ਜਾਂਦਾ ਸੀ। ਉਸ ਨੂੰ ਯਾਦ ਆ ਜਾਂਦਾ ਸੀ ਕਿ ਕਿਵੇਂ ਉਸ ਦੇ ਪਿਓ ਨੇ ਉਸ ਦੀ ਮਾਂ ਨੂੰ ਧੋਖਾ ਦਿੱਤਾ। ਇਸ ਤਰ੍ਹਾਂ ਕਰਦੇ ਕਰਾਉਂਦਿਆਂ ਦੋ ਸਾਲ ਦਾ ਸਮਾਂ ਬੀਤ ਗਿਆ। ਅਜੇ ਹੁਣ ਇੱਕ ਬੇਟੀ ਦਾ ਬਾਪ ਬਣ ਚੁੱਕਿਆ ਸੀ। ਦਾਦਾ ਦਾਦੀ ਦੀ ਵੀ ਸਿਹਤ ਦਿਨ ਪ੍ਰਤੀ ਦਿਨ ਵਿਗੜਦੀ ਜਾ ਰਹੀ ਸੀ। ਅਚਾਨਕ ਇੱਕ ਦਿਨ ਦਾਦਾ ਜੀ ਦੁਨੀਆ ਛੱਡ ਕੇ ਚਲੇ ਗਏ। ਦਾਦਾ ਜੀ ਦਾ ਅੰਤਿਮ ਸੰਸਕਾਰ ਉਹਨਾਂ ਦੇ ਬੇਟੇ ਨੇ ਆਪਣੇ ਹੱਥਾਂ ਨਾਲ ਕੀਤਾ ਸੀ। ਅਜੇ ਉਹਨਾਂ ਕੋਲੋਂ ਇਹ ਹੱਕ ਖੋਹਣਾ ਨਹੀਂ ਚਾਹੁੰਦਾ ਸੀ। ਹੌਲੀ-ਹੌਲੀ ਅਜੇ ਦੀ ਬੇਟੀ ਵੀ ਵੱਡੀ ਹੋਣ ਲੱਗ ਪਈ ਤੇ ਇੱਕ ਦਿਨ ਦਾਦੀ ਵੀ ਇਹ ਦੁਨੀਆ ਛੱਡ ਕੇ ਚਲੀ ਗਈ। ਅਜੇ ਦੀ ਬੇਟੀ ਆਪਣੇ ਦਾਦੇ ਦੇ ਨਾਲ ਜਾ ਕੇ ਖੇਡਦੀ। ਅਜੇ ਚਾਹ ਕੇ ਵੀ ਆਪਣੀ ਬੇਟੀ ਨੂੰ ਆਪਣੇ ਪਿਤਾ ਕੋਲ ਜਾਣ ਤੋਂ ਰੋਕ ਨਾ ਸਕਦਾ। ਜੇ ਕਿਤੇ ਉਹ ਮਨਾ ਕਰ ਵੀ ਦਿੰਦਾ ਤਾਂ ਉਸ ਦੀ ਪਤਨੀ ਉਸ ਨੂੰ ਸਮਝਾਉਂਦੀ ਕਿ ਉਹ ਹਜੇ ਛੋਟੀ ਬੱਚੀ ਹੈ, ਉਸ ਦੇ ਮਨ ਵਿੱਚ ਤੁਸੀਂ ਉਸ ਦੇ ਦਾਦੇ ਪ੍ਰਤੀ ਨਫ਼ਰਤ ਨਾ ਪੈਦਾ ਕਰੋ, ਕਿਉਂਕਿ ਉਸ ਦੇ ਲਈ ਤਾਂ ਉਸ ਦੇ ਦਾਦਾ ਜੀ ਬਹੁਤ ਚੰਗੇ ਆ। ਜੇ ਤੁਸੀਂ ਆਪਣੇ ਪਿਤਾ ਨਾਲ ਗੱਲ ਨਹੀਂ ਕਰਨੀ ਤਾਂ ਉਹ ਤੁਹਾਡੇ ਮਨ ਦੀ ਇੱਛਾ, ਪਰ ਤੁਸੀਂ ਬੱਚੀ ਨੂੰ ਉਸ ਦੇ ਦਾਦੇ ਤੋਂ ਅਲੱਗ ਨਾ ਕਰੋ। ਉਹਨਾਂ ਨੇ ਜੋ ਗਲਤੀ ਕੀਤੀ ਉਹਨਾਂ ਦੀ ਸਜ਼ਾ ਉਹ ਭੁਗਤ ਰਹੇ ਆ ਤੇ ਸ਼ਾਇਦ ਜ਼ਿੰਦਗੀ ਭਰ ਭੁਗਤਦੇ ਰਹਿਣਗੇ। ਮੈਂ ਤਾਂ ਇਹ ਕਹਿ ਰਹੀ ਹਾਂ, ਜੋ ਹੋ ਗਿਆ ਸੋ ਹੋ ਗਿਆ, ਉਹਨਾਂ ਨੂੰ ਮਾਫ ਕਰ ਦੇਣਾ ਚਾਹੀਦਾ। ਆਖਿਰ ਕਦੋਂ ਤੱਕ ਤੁਸੀਂ ਉਹਨਾਂ ਤੋਂ ਨਫ਼ਰਤ ਕਰਦੇ ਰਹੋਗੇ? ਉਹਨਾਂ ਦਾ ਵੀ ਤਾਂ ਸਾਡੇ ਤੋਂ ਇਲਾਵਾ ਇਸ ਦੁਨੀਆ ਵਿੱਚ ਕੋਈ ਨਹੀਂ। ਅਜੇ ਨੇ ਆਪਣੀ ਪਤਨੀ ਨੂੰ ਕਿਹਾ, ਤੈਨੂੰ ਕੀ ਲੱਗਦਾ ਮੈਂ ਉਹਨਾਂ ਨੂੰ ਮਾਫ ਕਰਨ ਦੀ ਕੋਸ਼ਿਸ਼ ਨਹੀਂ ਕੀਤੀ? ਮੈਂ ਜਦ ਵੀ ਉਹਨਾਂ ਨੂੰ ਮਾਫ ਕਰਨ ਦੀ ਕੋਸ਼ਿਸ਼ ਕਰਦਾ ਤਾਂ ਮੇਰੀਆਂ ਅੱਖਾਂ ਸਾਹਮਣੇ ਮੇਰੀ ਮਾਂ ਦਾ ਰੋਂਦਾ ਹੋਇਆ ਚਿਹਰਾ ਨਜ਼ਰ ਆ ਜਾਂਦਾ। ਮੰਮੀ ਪਾਪਾ ਨੂੰ ਬਹੁਤ ਪਿਆਰ ਕਰਦੇ ਸੀ। ਤਿੰਨ ਸਾਲ ਤੱਕ ਮਾਂ ਨੇ ਪਾਪਾ ਦਾ ਇੰਤਜ਼ਾਰ ਕੀਤਾ, ਪਰ ਜਦੋਂ ਆਏ, ਆਪਣੀ ਸੱਚਾਈ ਦੱਸੀ ਤਾਂ ਮੈਂ ਚਾਹ ਕੇ ਵੀ ਉਹ ਦਿਨ ਕਦੇ ਨਹੀਂ ਭੁਲਾ ਸਕਦਾ। ਉਸਦੀ ਪਤਨੀ ਨੇ ਉਸ ਨੂੰ ਫਿਰ ਸਮਝਾਉਂਦਿਆਂ ਹੋਇਆਂ ਕਿਹਾ, ਜਿਸ ਦੀ ਕਿਸਮਤ ਵਿੱਚ ਜਿੰਨਾ ਲਿਖਿਆ ਹੋਵੇ ਉਸ ਨੂੰ ਓਨਾ ਹੀ ਮਿਲਦਾ। ਆਖਰਕਾਰ ਉਸਨੇ ਆਪਣੀ ਪਤਨੀ ਦੀ ਗੱਲ ਮੰਨ ਲਈ ਤੇ ਆਪਣੇ ਪਿਤਾ ਨੂੰ ਮਾਫ ਕਰ ਦਿੱਤਾ। ਹੁਣ ਉਹ ਥੋੜ੍ਹਾ-ਥੋੜ੍ਹਾ ਆਪਣੇ ਪਿਤਾ ਦੇ ਨਾਲ ਗੱਲਬਾਤ ਕਰਨ ਲੱਗ ਪਿਆ ਸੀ, ਜਿਸ ਨਾਲ ਦੀਪਕ ਦੇ ਚਿਹਰੇ ਤੇ ਵੀ ਮੁਸਕਾਨ ਆ ਗਈ ਸੀ। ਦੀਪਕ ਮਨ ਹੀ ਮਨ ਸੋਚ ਰਿਹਾ ਸੀ ਕਿ ਹੁਣ ਉਹ ਬਹੁਤ ਆਸਾਨੀ ਨਾਲ ਇਸ ਦੁਨੀਆ ਨੂੰ ਛੱਡ ਕੇ ਜਾ ਸਕਦਾ, ਕਿਉਂਕਿ ਹੁਣ ਉਸਦੇ ਬੇਟੇ ਨੇ ਉਸ ਨੂੰ ਮਾਫ ਜੋ ਕਰ ਦਿੱਤਾ ਸੀ। ਹੁਣ ਸਾਰੇ ਖੁਸ਼ੀ-ਖੁਸ਼ੀ ਇੱਕ ਘਰ ਵਿੱਚ ਹੀ ਰਹਿਣ ਲੱਗੇ। ਇੱਕ ਦਿਨ ਪਤਾ ਲੱਗਿਆ ਕਿ ਅਜੇ ਦਾ ਟਰਾਂਸਫਰ ਸਿੰਗਾਪੁਰ ਹੋ ਗਿਆ, ਪਰ ਉਸਨੇ ਜਾਣ ਤੋਂ ਮਨਾ ਕਰ ਦਿੱਤਾ। ਇਸ ਗੱਲ ਤੇ ਦੀਪਕ ਨੇ ਕਿਹਾ, ਬੇਟਾ ਤੁਸੀਂ ਜਾਓ ਤੇ ਆਪਣੀ ਜ਼ਿੰਦਗੀ ਆਰਾਮ ਨਾਲ ਜੀਓ, ਪਰ ਕਦੇ-ਕਦੇ ਆਪਣੇ ਬੁੱਢੇ ਬਾਪ ਨੂੰ ਮਿਲਣ ਜ਼ਰੂਰ ਆ ਜਾਇਆ ਕਰਿਓ। ਜਿਵੇਂ ਮੈਂ ਕੀਤਾ ਉਸ ਤਰ੍ਹਾਂ ਤਾਂ ਨਾ ਕਰਿਓ, ਕਿਉਂਕਿ ਮੈਂ ਜ਼ਿਆਦਾ ਸਮਾਂ ਇੰਤਜ਼ਾਰ ਨਹੀਂ ਕਰ ਸਕਾਂਗਾ। ਆਪਣੇ ਪਿਤਾ ਦੀਆਂ ਅੱਖਾਂ ਵਿੱਚ ਅਜੇ ਨੂੰ ਦੁੱਖ ਸਾਫ਼ ਦਿਖਾਈ ਦੇ ਰਿਹਾ ਸੀ। ਉਹ ਆਪਣੇ ਪਿਤਾ ਨੂੰ ਉਹ ਤਕਲੀਫ ਨਹੀਂ ਦੇਣਾ ਚਾਹੁੰਦਾ ਸੀ ਜੋ ਉਸਦੇ ਬਾਪ ਨੇ ਉਸ ਨੂੰ ਦਿੱਤੀ ਸੀ।
ਉਹ ਆਫਿਸ ਗਿਆ, ਉਸਨੇ ਆਪਣੀ ਸਮੱਸਿਆ ਬਾਰੇ ਦੱਸਿਆ ਤੇ ਫਿਰ ਉਸ ਦਾ ਟਰਾਂਸਫਰ ਕੈਂਸਲ ਕਰ ਦਿੱਤਾ ਗਿਆ ਤੇ ਉਸ ਦੀ ਜਗ੍ਹਾ ਕਿਸੇ ਦੂਸਰੇ ਲੜਕੇ ਨੂੰ ਭੇਜ ਦਿੱਤਾ ਗਿਆ। ਪਰ ਉਸ ਦੇ ਹਿੱਸੇ ਜੋ ਪ੍ਰਮੋਸ਼ਨ ਆਈ ਸੀ, ਉਹ ਚਲੀ ਗਈ। ਉਸਨੇ ਆਪਣੀ ਤਰੱਕੀ ਦੀ ਬਜਾਏ ਆਪਣੇ ਪਿਤਾ ਦੇ ਨਾਲ ਰਹਿਣਾ ਸਵੀਕਾਰ ਕੀਤਾ। ਸ਼ਾਮ ਦੇ ਸਮੇਂ ਜਦੋਂ ਘਰੇ ਆਇਆ, ਉਸਨੇ ਦੱਸਿਆ ਕਿ ਉਸ ਦਾ ਟਰਾਂਸਫਰ ਰੋਕ ਦਿੱਤਾ ਗਿਆ ਤੇ ਹੁਣ ਉਹ ਇੱਥੇ ਹੀ ਰਹੇਗਾ। ਇਹ ਸੁਣ ਕੇ ਦੀਪਕ ਦੀਆਂ ਅੱਖਾਂ ਵਿੱਚ ਇੱਕ ਨਵੀਂ ਚਮਕ ਆਈ। ਉਹ ਬਹੁਤ ਖੁਸ਼ ਹੋਇਆ ਤੇ ਮਨ ਹੀ ਮਨ ਸੋਚ ਰਿਹਾ ਸੀ ਕਿ ਕਾਸ਼ ਉਸਨੇ ਵੀ ਆਪਣੇ ਬੇਟੇ ਦੀ ਤਰ੍ਹਾਂ ਆਪਣੇ ਪਰਿਵਾਰ ਨੂੰ ਚੁਣਿਆ ਹੁੰਦਾ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਿਵੇਂ ਦੀ ਲੱਗੀ ਜ਼ਰੂਰ ਕਮੈਂਟ ਕਰਿਓ ਤੇ ਇਹ ਵੀ ਦੱਸਿਓ ਕਿ ਪੁੱਤਰ ਨੇ ਪਿਤਾ ਨੂੰ ਮਾਫ ਕਰਕੇ ਸਹੀ ਕੀਤਾ ਜਾਂ ਗਲਤ। ਤੁਹਾਡੇ ਵਿਚਾਰਾਂ ਦਾ ਇੰਤਜ਼ਾਰ ਰਹੇਗਾ। ਲਾਈਕ ਕਰਿਓ ਵੀਡੀਓ ਚੰਗੀ ਲੱਗੀ ਹੋਵੇ, ਸ਼ੇਅਰ ਕਰਿਓ ਵੱਧ ਤੋਂ ਵੱਧ, ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਕੱਲ ਫਿਰ ਮਿਲਦੇ ਹਾਂ ਕਿਸੇ ਵੱਖਰੀ ਜਿਹੀ ਦਿਲ ਨੂੰ ਛੂਹ ਜਾਣ ਵਾਲੀ ਤੇ ਪਰਿਵਾਰਕ ਕਹਾਣੀ ਦੇ ਨਾਲ। ਪੂਰੀ ਕਹਾਣੀ ਸੁਣਨ ਲਈ ਬਹੁਤ ਬਹੁਤ ਸ਼ੁਕਰੀਆ।